ਲੈ, ਤੂੰ ਝਾੜੂ ਮਾਰੀ ਜਾਣ ਡਈ ਏਂ।
ਹੁਣ ਜਿਹਾ ਹੀ ਝਾੜੂ ਅੱਗੇ ਲਾਇਆ ਵਾ ਤੇ ਪਰ ਫੇਰ ਮੈਨੂੰ ਏਦਾਂ ਮੈਂ ਬੈਠੀ ਤੇ ਆਹ ਨਿੱਕਾ ਨਿੱਕਾ ਜਿਹਾ ਖਲਾਰਾ ਜਿਹਾ ਦਿਖਣ ਡਿਆ ਸੀ, ਆਹ ਏਦਾਂ ਬੈਠੀ ਜਦੋਂ ਏਦਾਂ ਕਰਕੇ। ਤੇ ਮੈਂ ਕਿਹਾ ਵਿਹਲੀ ਹੈਗੀ, ਕੀ ਕਰਨਾ, ਚੱਲ ਸਾਫ਼ ਕਰ ਦਿੰਦੀ ਮਾਸਾ, ਕੋਈ ਆ ਹੀ ਜਾਂਦਾ।
ਸਵੇਰੇ ਜਦੋਂ ਮੈਂ ਗਿਆ ਉਦੋਂ ਵੀ ਝਾੜੂ, ਹੁਣ ਜੇ ਮੈਂ ਆਇਆ ਤੇ ਹੁਣ ਵੀ ਝਾੜੂ।
ਆਹੋ, ਤੇ ਹੁਣ ਤੁਸੀਂ ਜਿੱਦਾਂ ਜੁੱਤੀ ਲੈ ਕੇ ਬਾਹਰੋਂ ਆਏ ਤੇ ਕੁਛ ਨਾ ਕੁਛ ਲੱਗਾ ਤੇ ਫੇਰ ਉਸੇ ਵੇਲੇ ਕਿਤੇ ਨਾ ਟੈਲਾਂ ਦਾ ਤੇ ਇਹੋ ਹੀ ਪੰਗਾ ਹੁੰਦਾ ਵਾ, ਸੋਹਣੀਆਂ ਵੀ ਲੱਗਦੀਆਂ ਨੇ ਪਰ ਸਫਾਈ ਵੀ ਬੜੀ ਕਰਨੀ ਪੈਂਦੀ ਹੈ। ਇਹ ਗੱਲ।
ਕੀ ਮਾਸਾ ਕੁਛ ਨਾ ਕੁਛ ਕਿਰਕ ਮਾੜੀ ਮੋਟੀ ਆ ਜਾਂਦੀ ਜੁੱਤੀਆਂ ਨਾਲ, ਤਾਂ ਉੱਥੇ ਕਿਹੜਾ ਘੜੀ ਮੁੜੀ ਝਾੜੂ ਹੀ ਝਾੜੂ ਆਈ ਜਾਣਾ।
ਹਾਂ, ਆ ਗਏ ਤੁਸੀਂ?
ਮੈਨੂੰ ਲੱਗਦੀ ਆ ਤੂੰ ਟੈਲਾਂ ਹੀ ਘਸਾ ਦੇਣੀਆਂ।
ਨਹੀਂ ਨਹੀਂ, ਟੈਲਾਂ ਨਹੀਂ ਘਸਦੀਆਂ, ਸੋਹਣੀਆਂ ਲੱਗਦੀਆਂ, ਸਫਾਈ ਚੰਗੀ ਲੱਗਦੀ। ਅੱਜ ਕੱਲ੍ਹ ਲੋਕੀ ਵੇਖਦੇ ਹੀ ਸਫਾਈ ਆ।
ਚੱਲ ਇੱਥੇ ਛੱਡ ਦੇ ਹੁਣ ਇਹਨੂੰ ਝਾੜੂ ਨੂੰ।
ਹਾਂ।
ਤੇ ਚਾਹ ਬਣਾ ਘੁੱਟ ਕੁ, ਮੇਰੇ ਸਿਰ ਪੀੜ ਹੋਣ ਡਈ ਓ।
ਚਾਹ ਤੇ ਮੈਂ ਆਪ ਪੀਣੀ ਸੀ, ਮੈਂ ਤੇ ਆਪ ਉਡੀਕਣ ਡਈ, ਮੈਂ ਕਿਹਾ ਆਉਂਦੇ ਤੇ ਫੇਰ ਹੀ ਬਣਾਉਣੇ ਆ।
ਓਹੋ।
ਚੱਲ ਮੈਂ ਬਣਾ ਦਿੰਨੀ ਫਿਰ।
ਬਣਾ ਘੁੱਟ ਕੁ।
ਆਹ, ਬਣਾ ਦਿੰਨੀ। ਚਾਹ ਦੀ ਕਿਹੜੀ ਗੱਲ ਆ, ਚਾਹ ਤੇ 5 ਮਿੰਟ ਨਹੀਂ ਲੱਗਣੇ ਬਣਾਉਣ ਲੱਗਿਆਂ। ਮੈਂ ਕਿਹਾ ਜੇ ਮੈਂ ਬਣਾ ਕੇ ਬਹਿ ਗਈ ਤੇ ਫੇਰ ਇਹਨਾਂ ਆਣ ਕੇ ਮੰਗਣੀ ਆ, ਚੱਲ ਆਉਂਦੇ ਤੇ ਫੇਰ ਹੀ ਬਣਾਉਣੇ ਆ। ਹਾਏ ਹਾਏ, ਚਾਹ ਪੱਤੀ ਹੈ ਨੀ ਗੀ। ਵੇਖਾਂ ਭਲਾ। ਨਹੀਂ, ਥੋੜ੍ਹੀ ਆ। ਕੀ ਕਰਾਂ ਹੁਣ ਮੈਂ? ਬੋਲਣ ਡੈ ਪੈਣਾ ਵਾ ਵੀ ਚਾਹ ਨਹੀਂ ਬਣਾ ਕੇ ਦਿੱਤੀ, ਜਾਣ ਕੇ ਹੀ ਆਖਣਾ ਵਾ। ਡੱਬਾ ਲੈ ਜਾਨੀ ਨਾਲ ਹੀ, ਫੇਰ ਹੀ ਪਤਾ ਲੱਗਣਾ ਵੀ ਨਹੀਂ ਹੈਗੀ। ਮੈਂ ਕਹਿੰਨੀ ਆ ਦੁਕਾਨ ਤੋਂ ਲਿਆ ਦਿਓ ਭੱਜ ਕੇ। ਮੈਂ ਕਿਹਾ ਚਾਹ ਤੇ ਮੈਂ ਧਰ ਦਿੱਤੀ ਆ ਤੇ ਪੱਤੀ ਹੈ ਨਹੀਂ, ਹੁਣ ਵੇਖੀ ਆ।
ਤੇ ਮੈਂ ਕਰਾਂ ਹੁਣ ਫਿਰ?
ਦੁਕਾਨ ਤੋਂ ਜਾ ਕੇ ਲਿਆ ਦਿਓ ਭੱਜ ਕੇ।
ਲੈ, ਮੈਨੂੰ ਆਖੀ ਜਾਨੀ ਦੁਕਾਨ ਤੇ ਲਿਆ ਦੇ, ਅਜੇ ਤੇ ਹੁਣ ਮੈਂ ਖਪਦਾ ਆਇਆ ਉੱਥੋਂ।
ਹਾਏ, ਤੇ ਫੇਰ ਕੀ ਹੋ ਗਿਆ, ਵੀ ਚਾਹ ਹੀ ਬਣਾਉਣੀ ਆ ਆਪਾਂ, ਇਹ ਚ ਕੀ ਆ?
ਉਹ ਮੇਰੇ ਕੋਲ ਨਹੀਂ ਉਹ ਜਾਇਆ ਜਾਣਾ, ਤੂੰ ਏਦਾਂ ਕਰ, ਚਾਹ ਰਹਿਣ ਦੇ, ਮੈਂ ਪੀਂਦਾ ਹੀ ਨਹੀਂਗਾ।
ਆਹ ਕਿੱਦਾਂ ਦੀ ਗੱਲ ਹੋਈ?
ਜਦੋਂ ਮੈਂ ਤੈਨੂੰ 20 ਵਾਰ ਵੱਢਿਆ ਵੀ ਮੈਨੂੰ ਸੌਦਾ ਲਿਖ ਕੇ ਦੇ, ਤੂੰ ਉਦੋਂ ਡੁੰਨ ਵੱਟਾ ਜਿਹਾ ਬਣ ਕੇ ਲਿਖ ਦੂੰਗੀ, ਦੱਸ ਦੂੰਗੀ। ਹੁਣ ਚੌਂਕੇ ਦਾ ਤੇ ਤੂੰ ਹੀ ਧਿਆਨ ਰੱਖਣਾ ਕਿ ਮੈਂ ਵੜਾਂ ਚੌਂਕੇ 'ਚ?
ਸਹੁੰ ਨਹੀਂ ਦਿੱਤੀ ਜਾਂਦੀ ਹੁੰਦੀ।
ਤੂੰ ਮੈਨੂੰ ਉਦੋਂ ਦਾ ਕਹਿ ਦਿੰਦੀ, ਮੈਂ ਉਹ ਸਾਰਾ ਸਮਾਨ ਲੈ ਆਉਣਾ ਹੈ, ਸਾਰਾ ਸੌਦਾ ਲੈ ਆਉਣਾ ਹੈ, ਪੱਤੀ ਵਿੱਚੇ ਆ ਜਾਣੀ।
ਤੇ ਕੋਈ ਨਾ ਕੋਈ ਚੀਜ਼ ਮੁੱਕ ਹੀ ਜਾਂਦੀ, ਇਹਦੇ ਵਿੱਚ ਕਿਹੜੀ ਗੱਲ ਵਾ?
ਤੇ ਮੁੱਕ ਜਾਂਦੀ, ਰੋਜ਼ ਤੇ ਤੂੰ ਪਾਉਣ ਡਈ ਆ, ਤੈਨੂੰ ਨਹੀਂ ਪਤਾ ਲੱਗਦਾ ਵੀ ਇਹ 'ਚ ਹੁਣ ਹੈ ਨਹੀਂ ਪੱਤੀ?
ਮੈਂ ਤੇ ਖਿਆਲ ਹੀ ਨਹੀਂ, ਮੇਰੇ ਤੇ ਦਿਮਾਗ ਚੋਂ ਨਿਕਲ ਗਿਆ। ਹੈਗੀ ਹੈ ਵਾ, ਪਰ ਥੋੜ੍ਹੀ ਆ, ਚਾਹ ਬਣਨੀ ਨਹੀਂ ਨਾ ਇਹਦੀ, ਆ ਇੰਨੀ ਕੁ ਆ ਨਾ, ਬਿਲਕੁਲ ਥੋੜ੍ਹੀ ਆ।
ਨਾਸਾਂ ਹੀ ਦੇ ਦੇ ਮੇਰੀਆਂ ਜਾ।
ਕੀ ਕਰਦੀ ਐ ਇਹ?
ਗੁੱਸਾ ਨਾ ਕਰਿਆ ਕਰੋ, ਦੱਸ ਅਸੀਂ ਦੋਵੇਂ ਜਾਣੇ ਲੜੀ ਜਾਵਾਂਗੇ ਤੇ ਕੀ ਫਾਇਦਾ ਨਿਕਲੂਗਾ ਕੋਈ?
ਤੇ ਤੂੰ ਯਾਰ ਵੇਂਹਦੀ ਕਿਉਂ ਨਹੀਂ? ਚੌਂਕੇ 'ਚ ਤੂੰ ਹੀ ਆ ਨਾ, ਸਾਰੀਆਂ ਚੀਜ਼ਾਂ ਵੇਖਿਆ ਕਰ ਵੀ ਕਿਹੜੀ ਜਦੋਂ ਅੱਧੀ ਕੁ ਰਹਿ ਜਾਂਦੀ ਹੈ, ਖਤਮ ਹੋਣ ਤੇ ਆਉਂਦੀ ਆ ਨਾ, ਤੂੰ ਮੈਨੂੰ ਉਦੋਂ ਦੱਸ ਜਦੋਂ ਮੁੱਕ ਜਾਂਦੀ ਚੀਜ਼।
ਚੱਲ ਤੁਸੀਂ ਇੱਕ ਗੱਲ ਕਰ ਲਓ, ਗੁੱਸੇ ਨਾ ਮੈਨੂੰ ਹੋਇਓ। ਮੈਂ ਬਾਕੀ ਮਿੱਠਾ ਮੁੱਠਾ ਪਾ ਕੇ ਰਹਿੰਦੀ, ਲੌਂਗ ਇਲਾਇਚੀ ਪਾਉਣੀ, ਅਦਰਕ ਪਾਉਣੀ ਆ, ਤੇ ਤੁਸੀਂ ਭੱਜ ਕੇ ਜਾਓ ਉਧਰੋਂ ਫੜ ਲਿਆਓ ਗੋਪੀ ਹੁਣਾਂ ਕੋਲ, ਥੋੜੀ ਜਿਹੀ ਲਿਆਓ, ਦੋ ਤਿੰਨ ਚਮਚੇ।
ਮੈਂ ਚਾਹ ਪੱਤੀ ਲੈਣ ਜਾਵਾਂ? ਮੈਂ ਨਾ ਕਿੱਦਾਂ ਦੀਆਂ ਗੱਲਾਂ ਕਰਨ ਡਈ ਤੂੰ।
ਤੇ ਤੁਸੀਂ ਚਾਹ ਪੀਣੀ ਨੀ ਗੀ? ਦੁਕਾਨ ਤੋਂ ਵੀ ਤਾਂ ਤੁਸੀਂ ਲੈ ਕੇ ਆਉਣਾ ਹੀ ਸੌਦਾ, ਤੇ ਉਧਰੋਂ ਫੜ ਲਿਆਓਗੇ ਤੇ ਤਾਂ ਕੀ ਆ?
ਉਹ ਯਾਰ ਮਾਨ ਨਾ ਬਹੁ, ਮੈਂ ਕਦੀ ਵੀ ਨਹੀਂ ਜਾਂਦਾ ਕਿਤੇ। ਜਾਂ ਰਹਿਣ ਦੇ ਚਾਹ ਤੂੰ ਰਹਿਣ ਹੀ ਦੇ।
ਚੰਗੀ ਗੱਲ ਵਾ ਤੁਹਾਡੀ।
ਤੂੰ ਚਲ ਜਾ।
ਮੈਂ ਤੇ ਜਾਣ ਨੂੰ ਚਲ ਜਾ, ਚਾਚੀ ਲੜ ਕੇ ਗਈ ਅਜੇ ਕੱਲ, ਉਹਨੇ ਕਹਿਣਾ ਹੁਣ ਫੇਰ ਮੰਗਣ ਆ ਗਈ ਆ।
ਤੇ ਕਸੂਰ ਤੇਰਾ ਹੀ ਨਾ, ਚਾਚੀ ਦਾ ਕਸੂਰ ਤਾਂ ਨਹੀਂ ਨਾ। ਬਾਕੀ ਚਾਚੀ ਕੀ ਪਤਾ ਘਰ ਹੈਗੀ ਹੈ ਕਿ ਨਹੀਂ। ਤੂੰ ਗੋਪੀ ਵੱਲ ਚੱਲ ਜਾ, ਗੋਪੀ ਕੋ ਮੰਗ ਲਈ, ਕੁਛ ਨਹੀਂ ਤੈਨੂੰ ਕਹਿਣਾ ਉਹਨਾਂ ਨੇ।
ਆ ਮੈਂ ਆਖੂੰ ਫਿਰ ਵੀ ਜਾਂ ਪੰਜ ਚਾਰ ਚਮਚੇ ਦੇ ਦੇ ਜਾਂ ਨਿੱਕਾ ਜਿਹਾ ਕੋਈ ਮਿਣ।
ਮਿਣ ਕੇ ਕੋਈ ਚੀਜ਼ ਮਿਣ ਕੇ ਲੈ ਆਵੀਂ ਤੇ ਮਿਣ ਕੇ ਹੀ ਚੀਜ਼ ਦੇ ਦੀ ਉਹਨਾਂ ਨੂੰ।
ਆਹੋ, ਮਿਣ ਕੇ ਦੇ ਦਾਂਗੇ, ਠੀਕ ਆ।
ਹਾਂ, ਹੁਣ ਚਮਚਾ ਨਾ ਫੜੀ ਲਈ, ਹੁਣ ਚਮਚਾ ਨਾ ਲੈ ਕੇ ਚੱਲ ਜੀ।
ਤੇ ਜੇ ਉਹਦੇ ਕੋਲ ਪੈਕਟ ਹੋਊਗਾ। ਤੇ ਚਿਮਚਾ ਨਹੀਂ ਖੜਦੀ, ਜਿੱਦਾਂ ਉਹ ਚੀਜ਼ ਖੜਦੀ ਤੇ ਕਹਿੰਦੀ ਅਸੀਂ ਨੱਪ ਨੱਪ ਵੇਖੀ ਤੇ ਥੋੜੀ ਹੋ ਗਈ। ਮੈਂ ਕਹਿਣਾ ਜੇ ਤੁਹਾਡੇ ਕੋਲ ਪੱਤੀ ਦਾ ਪੈਕਟ ਹੀ ਇੱਕ ਹੈਗਾ ਨਾ ਪੂਰਾ, ਸਾਨੂੰ ਪੂਰਾ ਪੈਕਟ ਹੀ ਦੇ ਦਿਓ ਤੇ ਅਸੀਂ ਤੁਹਾਨੂੰ ਪੈਕਟ ਦਾ ਪੈਕਟ ਹੀ ਲਿਆ ਕੇ ਦੇ ਦਾਂਗੇ। ਗੱਲ ਮੁੱਕੀ।
ਮੈਂ ਨਾ ਕਿੱਦਾਂ ਦੀਆਂ ਗੱਲਾਂ ਕਰਦੀ ਤੂੰ। ਮਾਸਾ ਇੱਕ ਪੱਤੀ ਲੈ ਆ, ਮੁੜ ਕੇ ਜਾਵਾਂਗੇ ਸੌਦਾ ਲੈ ਆਵਾਂਗੇ।
ਮੈਂ ਕਿਹਾ ਮੁੜ ਕੇ ਆਖਣਾ ਚਿਮਚਾ ਥੋੜਾ ਪਾਇਆ, ਊਣਾ ਪਾਇਆ।
ਹੁਣ
ਮੈਂ ਤਾਂ ਆਖਿਆ ਵੀ ਜੇ ਪੈਕਟ ਵੀ ਵਾਧੂ ਤੇ ਪੈਕਟ ਹੀ ਲੈ ਆਓਗੇ ਤੇ ਪੈਕਟ ਹੀ ਦੇ ਦਾਂਗੇ।
ਹੁਣ ਆਪਣਾ ਭਾਂਡਾ ਘਰੋਂ ਹੀ ਲੈ ਕੇ ਜਾਵੀਂ, ਕੌਲੀ ਜੋ ਵੀ ਕੋ ਖੜਨਾ ਜਿਹਦੇ ਚ ਪਾ ਕੇ ਲਿਆਉਣੀ ਆ
ਠੀਕ ਆ, ਆਹ ਤੇ ਹੁਣ ਰੱਖਦਾ।
ਤੇ ਰੱਖ ਦੇ। ਮੈਂ ਤੈਨੂੰ ਆਖਿਆ ਤਾਂ ਨਹੀਂਗਾ ਵੀ ਇਹੋ ਡੱਬਾ ਹੀ ਲੈ ਜਾ। ਮੈਂ ਨਾ ਜਨਾਨੀਆਂ ਨੇ ਵੀ ਗੱਲਾਂ ਕਿੱਦਾਂ ਦੀਆਂ ਹੀ ਓ ਵੀ ਤੂੰ ਪਹਿਲਾਂ ਸਾਰਾ ਸੌਦਾ ਵੇਖ ਕਿਹੜਾ ਕਿ ਸੌਦਾ ਮੁੱਕਣ ਡਿਆ ਵਾ ਕਿਹੜਾ।
ਮੈਂ ਨਹੀਂ ਕੌਲੀ ਕਾਲੀ ਘਰੋਂ ਕੋਈ ਵੀ ਖੜਨੀ। ਜੇ ਤਾਈ ਚਾਚੀ ਹੋਈ ਨਾ ਸ਼ਿੰਦੋ ਸਾਹਮਣੇ, ਉਹਨੇ ਕਹਿਣਾ ਲੈ ਕੇ ਭਾਂਡਾ ਆ ਗਈ ਆ। ਜੇ ਹੋਊਗੀ ਤੇ ਮੈਂ ਲੈ ਆਉਣੀ ਪਰਦੇ ਨਾਲ।
ਚੱਲ ਜਿੱਦਾਂ ਲਿਆਉਣੀ ਲੈ ਆ ਜਾ, ਮੈਨੂੰ ਤੇ ਚਾਹ ਚਾਹੀਦੀ ਘੁੱਟ, ਫੇਰ ਮੈਂ ਕਿਤੇ ਹਿੱਲਣਾ ਹੀ ਓ। ਆਹ।
ਮਾਤਾ ਬੈਠੀ ਆ?
ਆਹੋ, ਕੰਮ ਤੇ ਵਹੁਟੀ ਕਰ ਲੈਂਦੀ ਆ ਤੇ ਮੈਂ ਫਿਰ ਕੀ ਕਰਨਾ ਵਾ।
ਅੱਛਾ।
ਫਿਰ ਤੁਰ ਕੇ ਉਧਰੋਂ ਆਈ ਆ ਰਾਹ ਵੱਲੋਂ ਤੇ ਹੁਣ ਮੈਂ ਬਹਿ ਗਈ।
ਚੱਲ ਸੈਰ ਸ਼ੁਰੂ ਕਰਿਆ ਕਰ, ਗੋਡੇ ਚੱਲਦੇ ਰਹਿਣਗੇ।
ਹਾਂ। ਆਹੋ, ਇਹ ਤਾਂ ਗੱਲ ਹੈ ਵਾ।
ਹੂੰ। ਹਾਂ, ਸਵੇਰੇ ਸ਼ਾਮ ਚੱਲ ਜਾਇਆ ਕਰ।
ਸਵੇਰੇ ਤੇ ਨਹੀਂ ਜਾਇਆ ਜਾਂਦਾ, ਇਸ ਵੇਲੇ ਘੜੀ ਫਿਰ ਤੁਰ ਆਉਂਦੀ।
ਤੇ ਸਵੇਰੇ ਸੁੱਤੇ ਉੱਠ ਪਿਆ ਕਰ, ਫਿਰ ਕੀ ਆ, ਨਾਲੇ ਗੁਰੂ ਘਰ ਹੋਇਆ ਕਰ।
ਹੁਣ ਠੰਡ ਹੁਣ ਠੰਡ ਹੋਈ ਜਾਂਦੀ ਆ, ਮੇਰੇ ਕੋਲ ਹੁਣ ਉੱਠਿਆ ਨਹੀਂ ਜਾਂਦਾ।
ਅੱਛਾ।
ਹਾਂ।
ਚੱਲ ਮੈਂ ਇੱਕ ਸਲਾਹ ਕਰਨੀ ਤੇਰੇ ਨਾਲ ਇੱਕ।
ਹਾਂ, ਕਿਹੜੀ ਸਲਾਹ ਵਾ? ਚੰਗੀ ਪੁੱਤ ਕਰੀ।
ਇਹ ਚੰਗੀ ਕਰੂੰਗਾ ਸਲਾਹ, ਮਾੜੀ ਥੋੜੀ ਆ।
ਹਾਂ।
ਉਹ ਦਿਆਲਾ ਨਹੀਂ ਹੈਗਾ ਪਿੰਡ ਵਾਲਾ?
ਆਹੋ।
ਉਹਦਾ ਪਰਸੋਂ ਚੌਥੇ ਮੈਨੂੰ ਫੋਨ ਆਉਣ ਡਿਆ ਸੀ।
ਕੀ ਆਂਦਾ ਵਾ?
ਉਹਨੇ ਮੁੰਡਾ ਬਾਹਰ ਭੇਜਣਾ ਸੀ ਤੇ ਪੈਸੇ ਪੂਸੇ ਦੀ ਲੋੜ ਹੋਣੀ ਉਹਨੂੰ, ਜਦੋਂ ਨਿਆਣੇ ਖਰਚਾ ਕਿੰਨਾ ਆ ਜਾਂਦਾ ਅੱਜ ਕੱਲ੍ਹ।
ਹੋ ਜਾਂਦਾ ਵਾ। ਅਸੀਂ ਹੁਣ ਵੇ ਮੁੰਡਾ ਪਾਇਆ ਤੇ ਸਾਡਾ ਕਿੰਨਾ ਖਰਚਾ ਵਾ ਉਸ ਤਰ੍ਹਾਂ ਦੇ ਵਿੱਚ।
ਤੇ ਆਹੋ, ਤੇ ਉਹ ਅੱਧਾ ਕਿੱਲਾ ਜਿਹੜਾ ਨਾਲ ਲੱਗਦਾ, ਕਹਿੰਦਾ ਵੀ ਯਾਰ ਗਹਿਣੇ ਲੈ ਲਓ ਮੇਥੋਂ।
ਅੱਛਾ।
ਤੇ ਮੈਂ ਗੋਪੀ ਨਾਲ ਗੱਲ ਕੀਤੀ ਤੇ ਗੋਪੀ ਮੰਨੀ ਨਹੀਂ, ਕਹਿੰਦੀ ਇਹ ਗਹਿਣੇ ਤੱਕ ਹੀ ਲੈਣਾ ਇਹ। ਤੇ ਮੈਂ ਵੀ ਫਿਰ ਢਿੱਲਾ ਜਿਹਾ ਹੀ ਪੈ ਗਿਆ।
ਅੱਛਾ।
ਉਹ ਅੱਜ ਉਹਦਾ ਫੋਨ ਆਇਆ, ਕਹਿੰਦਾ ਵੀ ਨਹੀਂ, ਮੈਂ ਬੈਅ ਹੀ ਕਰ ਦੇਣਾ ਵਾ। ਕਹਿੰਦਾ ਪੈਸੇ ਜ਼ਿਆਦਾ ਲੱਗਣੇ ਤੇ ਮੈਂ ਕਹਿੰਦਾ ਫਿਰ ਹੋਰ ਕਿਤੋਂ ਮੰਗਣੇ ਪੈਣੇ, ਫਿਰ ਇੱਕੋ ਥਾਂ ਮੰਗ ਲੈਣੇ ਘਰ ਘਰ ਜ਼ਰੂਰ ਫਿਰ।
ਹਾਂ, ਇਹ ਤੇ ਗੱਲ ਹੈ ਵਾ, ਨਿਆਣਿਆਂ ਦੇ ਬੜੇ ਖਰਚੇ ਆ।
ਆਹੋ, ਨਹੀਂ ਲੋੜ ਆ, ਬਾਹਰ ਚੱਲ ਜੂ, ਚਾਰ ਪੈਸੇ ਕਮਾ ਲੂ। ਕਹਿੰਦਾ ਇੱਥੇ ਅੱਧੇ ਕਿੱਲੇ ਤਾਂ ਮੇਰਾ ਹੈ ਵਾ, ਕੀ ਬਣ ਜਾਣਾ।
ਹਾਂ, ਤੇ ਆਪਣੇ ਮੁੰਡੇ ਨੂੰ ਵੀ ਅਸੀਂ ਉਹਦਾ ਵੀ ਸੋਚਣਾ ਵਾ, ਉਹਨੂੰ ਵੀ ਘੱਲਣਾ ਵਾ।
ਚੱਲ ਉਹਦਾ ਵੀ ਸੋਚਿਆ ਹੀ ਆਪਾਂ, ਉਹਨੂੰ ਭੇਜਣਾ ਹੀ ਆ ਬਾਹਰ, ਜੇ ਸਾਲ ਜੇ ਹੈਗਾ ਉਹਦਾ।
ਅੱਛਾ। ਤੇ
ਤੇ ਕਿੱਦਾਂ ਕਰੀਏ ਫਿਰ, ਲੈ ਲਈਏ ਫਿਰ?
ਉਸ ਤਰ੍ਹਾਂ ਤੇ ਆਪਣੇ ਬੰਨੇ ਨਾਲ ਬੰਨਾ ਸਾਂਝਾ ਉਹਦਾ।
ਆਹੋ, ਪਾਣੀ ਵੀ ਆਪਣਾ ਲੱਗਦਾ, ਉਹ ਅੱਗੇ ਵੀ ਪਾਣੀ ਸਾਡੀ ਬੰਬੀ ਦਾ ਹੀ ਲਾਉਂਦਾ ਵਾ।
ਅੱਛਾ। ਤੇ ਵੇਖ ਲਾ ਆਪਣੀ ਗੁੰਜਾਇਸ਼, ਉਸ ਤਰ੍ਹਾਂ ਵੀ ਕੋਈ ਸ਼ਰੀਕ ਵੀ ਨਾਲ ਵੜੂਗਾ ਆਣ ਕੇ ਤੇ ਰੋਜ਼ ਦੀ ਨਿੱਤ ਦੀ ਲੜਾਈ।
ਆਹੋ, ਜੇ ਕੋਈ ਬਾਹਰੋਂ ਆ ਕੇ ਲੈ ਕੇ ਵੜ ਗਿਆ ਤੇ ਫੇਰ ਉਹ ਲੜਾਈ ਤੇ ਪੈਣੀ।
ਆਹ ਨਹੀਂ, ਨਿੱਤ ਦੀ ਲੜਾਈ, ਬੰਨੇ ਤੋਂ ਵੀ ਲੜਨਾ, ਸਭ ਕਾਹੇ ਤੋਂ ਲੜਨਾ।
ਆਹੋ।
ਤੇ ਜੇ ਹੈਗੀ ਆ ਗੁੰਜਾਇਸ਼ ਤੇ ਵੇਖ ਲਾ, ਇਹ ਤੇ ਗੱਲ ਹੀ ਬੜੀ ਸੋਹਣੀ ਆ।
ਗੁੰਜਾਇਸ਼ ਵੀ ਏਦਾਂ ਹੀ ਆ, ਫੜ ਫੁੜ ਕੇ ਲੈਣੀ ਪੈਣੀ ਆ। ਆੜ੍ਹਤੀਆਂ ਤੋਂ ਲੈ ਲੈਂਦੇ ਆ, ਕੁਛ ਝੋਨੇ ਦੇ ਵੱਟੇ ਵੁੱਟੇ ਆ।
ਚਲੋ।
ਆਹੋ।
ਇਸ ਤਰ੍ਹਾਂ ਹੀ ਆ, ਹੇਠੀ ਨੇਠੀ ਹੋ ਹੀ ਜਾਂਦੀ ਆ।
ਆਹੋ, ਬਿਲਕੁਲ ਕਿ।
ਹਾਂ। ਆਹੋ। ਆਪ ਚਲੋ ਹੇਠੀ ਨੇਠੀ ਹੋ ਜਾਂਦੀ ਆ, ਚਲੋ ਆਪੇ ਲੱਥ ਜਾਣਗੇ, ਚੁੱਕੇ ਲੱਥ ਜਾਂਦੇ ਆ।
ਆਹੋ, ਬਿਲਕੁਲ ਲੱਥ ਜਾਂਦੇ ਆ।
ਆੜਾ ਜ਼ਮੀਨ ਵਾਲਾ ਵਾ, ਇਹ ਤਾਂ ਕੰਮ ਬੜਾ ਚੰਗਾ।
ਜਾਇਦਾਦ ਬਣ ਜਾਂਦੀ ਆ।
ਹਾਂ, ਜਾਇਦਾਦ ਬਣ ਜਾਂਦੀ ਆ। ਤੇ ਇਹੋ ਹੀ ਆ, ਮੁੰਡੇ ਆਪਣੇ ਦਾ ਸੋਚ ਲਈਂ ਪਹਿਲੋਂ।
ਚੱਲ ਉਹਦਾ ਵੀ ਸੋਚੇ, ਇਹ ਵੀ ਉਹਦੇ ਵਾਸਤੇ ਡਏ ਆ।
ਡਏ ਤੇ ਹੈਗੇ ਆ ਫੇਰ।
ਵੀ ਇਹ ਵੀ ਉਹਦੀ ਜਾਇਦਾਦ ਬਣ ਡਈ ਆ।
ਉਹਨੂੰ ਵੀ ਆਪਾਂ ਬਾਹਰ ਘੱਲਣਾ ਵਾ।
ਚੱਲ ਜਿਹਦੀ ਮਰਜ਼ੀ ਹੋਵੇ ਤੇ ਭੇਜ ਦਾਂਗੇ ਉਹਨੂੰ ਵੀ, ਕੋਈ ਗੱਲ ਨਹੀਂ।
ਚਲੋ ਕੋਈ ਨਹੀਂ, ਇਹ ਸਾਲ ਹੈਗਾ ਵਾ।
ਆਹੋ, ਸਾਲ ਉਹਦਾ ਹੈਗਾ, ਕੋਈ ਗੱਲ ਨਹੀਂ।
ਹਾਂ।
ਤੇ ਫਿਰ ਤਾਂ ਕਰ ਲਈਏ ਫਿਰ ਗੱਲ ਬਾਤ।
ਵੇਖ ਲਾ ਫਿਰ, ਕਰ ਲਾ।
ਆਹ, ਤੂੰ ਵੀ ਖੋਲ ਕੋਈ ਖਜ਼ਾਨਾ ਕੋਈ ਪੁਰਾਣਾ ਰੱਖਿਆ ਰੁੱਖਿਆ ਕੋਈ, ਜਿੱਥੇ ਇੱਥੋਂ ਹੈਗੇ ਆ ਤੇ।
ਮੈਂ ਖਜ਼ਾਨੇ ਤੁਹਾਡੇ ਹੀ ਪੁੱਤ ਰੱਖਣੇ ਆ, ਹੈਗੇ ਆ ਥੋੜੇ ਬਹੁਤੇ ਮੇਰੇ ਕੋਲ ਵੀ।
ਆਹੋ, ਜੇ ਹੈਗੇ ਤੇ ਕੱਢ ਦੇ ਬਾਹਰ, ਤੂੰ ਕਿਹੜਾ ਨਾਲ ਖੜਦੇ ਆ, ਹੁਣ ਲੈ ਲਈਏ ਜਾਇਦਾਦ।
ਚੱਲ ਕੋਈ ਗੱਲ ਨਹੀਂ, ਕਰ ਲਾਂਗੇ ਆਪਾਂ ਰਲ ਮਿਲ ਕੇ।
ਹੈਂ?
ਕਰ ਲਾਂਗੇ ਰਲ ਮਿਲ ਕੇ, ਤੇ ਤੂੰ ਵੇਖ ਲਾ ਜਿੰਨੇ ਕੁ ਤੇਰੇ ਕੋਲ ਵਾ।
ਆਹੋ, ਨਹੀਂ ਮੈਂ ਤੇ ਫੜਦੇ ਆੜ੍ਹਤੀ ਉੱਤੇ ਕੋ ਫੜਦੇ, ਕੋਈ ਮੰਗ ਤਾਂ ਕਰ ਕੁਰ ਲਵਾਂਗੇ।
ਕੋਈ ਨਹੀਂ, ਮਗਰੋਂ ਸਾਰ ਸੂਰ ਲਵਾਂਗੇ ਆਪਾਂ।
ਆਹੋ, ਅੱਧਾ ਕਿੱਲਾ ਵਾ, 12-13 ਲੱਖ ਰੁਪਈਆ ਲੈਣ ਦੇਣਾ ਉਹਨੂੰ।
ਹਾਂ ਹਾਂ। ਕੋਈ ਨਹੀਂ, ਘਰ ਦਾ ਸਾਰ ਸੂਰ ਲਵਾਂਗੇ।
ਆ ਚੱਲ ਘਰ ਤੰਗੀ ਵੀ ਕੱਟ ਲਾਂਗੇ, ਕੋਈ ਗੱਲ ਨਹੀਂ।
ਹਾਂ।
ਆਹੋ, ਉੱਥੇ ਹੈ ਵਾ ਕੋਈ ਗੱਲ।
ਚੱਲ ਚੰਗਾ, ਬੜੀ ਸੋਹਣੀ ਗੱਲ ਵਾ ਇਹ।
ਆਹ, ਚੱਲ ਮੈਂ ਕਰ ਕੇ ਫੋਨ ਦੱਸ ਦੇਣਾ ਉਹਨੂੰ।
ਹਾਂ।
ਹਾਂ।
ਹਾਂ, ਚੰਗਾ।
ਆ ਪਤਾ ਨੀ ਤੇਰੇ ਕਾਹਦਾ ਫੋਨ ਆ ਗਿਆ ਈ।
ਉਹ ਮੈਸੇਜ ਜਿਹਨੂੰ ਆਂਹਦੇ ਉਹ।
ਅੱਛਾ, ਮੈਸੇਜ ਆਉਣ ਡਿਆ ਵਾ?
ਆਹੋ।
ਹਾਏ ਹਾਏ, ਚਾਚੀ ਤੇ ਗਾੜੀ ਬੈਠੀ ਤੇ ਆਂਹਦੇ ਸੀ, ਚਾਚੀ ਕਿਹੜੀ ਘਰ ਹੋਣੀ ਆ, ਗੋਪੀ ਕੋਲ ਜਾ ਕੇ ਬੱਤੀ ਲੈ ਆ। ਪਰ ਇਹ ਤੇ ਮਾਂ ਪੁੱਤ ਸਲਾਹਾਂ ਹੀ ਬੜੀਆਂ ਕਰਨ ਡਏ ਆ ਤੇ ਪਤਾ ਨਹੀਂ ਏਡੀਆਂ ਗੂੜ੍ਹੀਆਂ ਸਲਾਹਾਂ ਕਾਹਦੀਆਂ ਵਾ। ਹੁਣ ਜਾਣਾ ਚਾਚੀ ਲਾਗੇ ਹੀ ਪੈਣਾ ਵਾ, ਜੇ ਮੈਂ ਸਾਈਡ ਤੇ ਚਲ ਗਈ ਤੇ ਇਹਨੇ ਕਹਿਣਾ ਮੈਨੂੰ ਛੱਡ ਕੇ ਉੱਧਰ ਵੜ ਗਈ ਆ।
ਚੱਲ ਮਾਤਾ ਬਹਿ, ਮੈਂ ਫਿਰ ਕਰ ਲਾਂ ਗੱਲਬਾਤ, ਹੈਂ।
ਚੰਗਾ।
ਲੈ ਉਹ ਭਾਬੀ ਆਉਣ ਡਈ, ਦੁੱਖ ਸੁੱਖ ਫੋਲ ਲਾ। ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ੍ਰੀ ਅਕਾਲ। ਤੇ ਮੈਂ ਆ ਗਈ ਤੇ ਤੂੰ ਉੱਠ ਕੇ ਤੁਰ ਪਿਆ, ਕੀ ਗੱਲ? ਆ ਜਾ ਤੂੰ ਵੀ।
ਮੈਂ ਕਿਹਾ ਨੌਂ ਸੱਸ ਕਰ ਲਓ ਚੁਗਲੀ ਜਿਹੜੀਆਂ ਕਰਨੀਆਂ ਤੁਸੀਂ।
ਨਹੀਂ ਭਰਾਵਾ, ਚੁਗਲੀਆਂ ਅਸੀਂ ਕੀ ਕਰਨੀਆਂ ਵਾ?
ਹਾਂ।
ਅਸੀਂ ਤੇ ਆਂਦੇ ਹੁੰਦੇ ਲੜ ਲੁੜ ਕੇ ਤੇ ਫੇਰ ਇੱਕੋ ਮਿੱਕੋ, ਕੋਈ ਗੱਲ ਨਹੀਂ, ਵਾਧੇ ਘਾਟੇ ਹੁੰਦੇ ਰਹਿੰਦੇ, ਚੁਗਲੀਆਂ ਹੁਣ ਕਿਹਦੀਆਂ ਕਰਨੀਆਂ?
ਨਹੀਂ, ਲੜਨਾ ਕੀ ਆ।
ਆਹੋ।
ਉਹ
ਨਾਲੇ ਪਿਆਰ ਬਣਿਆ ਰਹਿੰਦਾ ਵਾ।
ਆਹੋ।
ਆਂਦੇ ਲੜਨ ਰਾਤ ਆਵੇ ਤੇ ਵਿਛੜਨ ਰਾਤ ਨਾ ਆਵੇ।
ਠੀਕ ਠਾਕ ਸਾਰੇ? ਘਰੇ ਹੀ ਆ।
ਅੱਛਾ, ਅੱਛਾ।
ਹਾਂ।
ਚਲੋ ਕਰੋ ਬਾਹਰੋਂ ਗੱਪਾਂ ਸ਼ੱਪਾਂ, ਮੈਂ ਆਉਂਦਾ।
ਚੰਗਾ।
ਹਾਂ।
ਹੋਰ ਚਾਚੀ ਜੀ? ਬੜੀਆਂ ਗੂੜ੍ਹੀਆਂ ਸਲਾਹਾਂ ਕਰਨ ਡਏ ਸੀ, ਕੀ ਗੱਲ ਵਾ?
ਆਹੋ, ਆ ਜੋਧਾ ਡਿਆ ਸੀ ਮੈਨੂੰ ਆਖਣ।
ਅੱਛਾ।
ਉਹ ਪਿੰਡ ਵਾਲਾ ਦਿਆਲਾ ਨੀ ਗਾ?
ਆਹੋ।
ਤੇ ਉਹਨੇ ਕਿਤੇ ਮੁੰਡੇ ਨੂੰ ਬਾਹਰ ਘੱਲਣਾ ਵਾ।
ਅੱਛਾ।
ਤੇ ਉਹ ਪਹਿਲੋਂ ਤੇ ਆਂਦਾ ਸੀ ਵੀ ਗਹਿਣੇ ਵੱਲੋਂ, ਵੀ ਮੈਂ ਅੱਧਾ ਕਿੱਲਾ ਗਹਿਣੇ ਦੇਣਾ ਵਾ।
ਅੱਛਾ।
ਤੇ ਗੋਪੀ ਤੇ ਮੰਨੀ ਨੀ ਗੀ। ਤੇ ਮੈਨੂੰ ਤਾਂ ਪਤਾ ਹੀ ਨਹੀਂ, ਮੇਰੇ ਨਾਲ ਤੇ ਅੱਜ ਹੀ ਗੱਲ ਕੀਤੀ ਆ।
ਠੀਕ ਆ।
ਤੇ ਉਹ ਆਂਦਾ ਵਾ ਵੀ ਮੇਰਾ ਇੰਨਿਆਂ ਪੈਸਿਆਂ ਨਾਲ ਸਰਨਾ ਨੀ ਗਾ ਗਹਿਣੇ ਦਾ।
ਏਦਾਂ ਹੀ ਆ, ਬਾਹਰ ਪੈਸੇ ਬੜੇ ਲੱਗਦੇ ਆ ਚਾਚੀ ਜੀ।
ਤੇ ਉਹ ਆਂਦਾ ਮੈਂ ਮੁੜ ਕੇ ਫੇਰ ਕਿਸੇ ਕੋਲ ਮੰਗਦਾ ਫਿਰੂੰ, ਹੱਥ ਡਾਹੁੰਦਾ ਫਿਰੂੰਗਾ। ਤੇ ਏਦਾਂ ਕਰਦਾ ਵਾਂ ਵੀ ਚੱਲ ਮੈਂ ਗਹਿਣੇ ਆਪਣੇ ਬੈ ਕਰ ਦਿੰਦਾ।
ਠੀਕ, ਠੀਕ ਆ। ਉਹ ਫੇਰ ਉਹਦਾ ਇਰਾਦਾ ਹੋਣਾ ਨਾ ਵੀ ਇੱਧਰੋਂ ਗਹਿਣੇ ਕਰਕੇ ਲਏ ਤੇ ਫੇਰ ਬਣਦੇ ਨਹੀਂ ਨਾ ਹੋਣੇ ਪੂਰੇ ਪੈਸੇ।
ਓਨੇ ਬਣਦੇ
ਤੇ ਹੁਣ ਫੇਰ ਕਦੀ ਕਿਸੇ ਕੋਲ ਫੜੇ, ਕਦੀ ਕਿਸੇ ਕੋਲ, ਤੇ ਮੁੜ ਕੇ ਫੇਰ ਦੇਣ ਦਾ ਫਿਕਰ। ਉਹਦਾ ਫੇਰ ਇਰਾਦਾ ਹੋਣਾ ਵੀ ਚੱਲ ਮੈਂ ਇੱਕੇ ਥਾਂ ਹੀ ਕੰਮ ਨਿਬੇੜ ਦਿੰਦਾ ਤੇ ਪੈਸੇ ਇਕੱਠੇ ਫੜ ਲੈਨਾ ਵਾ।
ਇਕੱਠੇ ਫੜ ਲੈਨਾ।
ਆਹ ਤੇ ਬੜੀ ਵਧੀਆ ਗੱਲ ਫੇਰ ਚਾਚੀ ਜੀ, ਵਧਾਈ ਹੋਵੇ ਤੁਹਾਨੂੰ ਬਹੁਤੀ ਬਹੁਤੀ।
ਤੇ ਉਹ ਜੋਧਾ ਡਿਆ ਸੀ ਮੈਨੂੰ ਪੁੱਛਣ।
ਖਰੀਦੋ ਸਗੋਂ ਕੇ। ਹਾਂ।
ਵੀ ਮਾਤਾ ਕਿੱਦਾਂ ਕਰੀਏ? ਤੇ ਮੈਂ ਆਹਨੀ ਆ ਵੀ ਚੱਲ ਜੇ ਤੇਰੇ ਚ ਗੁੰਜਾਇਸ਼ ਹੈਗੀ ਆ ਤੇ ਤੂੰ ਕਰ ਲਾ।
ਗੁੰਜਾਇਸ਼ ਨੂੰ ਕੋਈ ਗੱਲ ਨਹੀਂ, ਨਾਲੇ ਤੁਹਾਡਾ ਤੇ ਬੰਨੇ ਨਾਲ ਬੰਨਾ ਵਾ ਉਹ।
ਆਹੋ, ਮੈਂ ਵੀ ਆਖਿਆ, ਮੈਂ ਕਿਹਾ ਬੰਨੇ ਨਾਲ ਬੰਨਾ ਸਾਂਝਾ ਵਾ, ਤੇ ਉਹ ਆਂਦਾ ਪਾਣੀ ਵੀ ਅੱਗੇ ਸਾਡੇ ਕੋਲ ਉਹੋ ਹੀ ਲਾਉਂਦਾ ਹੁੰਦਾ।
ਅੱਛਾ, ਅੱਛਾ, ਫੇਰ ਤੇ ਬਸ ਬਣ ਗਈ ਗੱਲ ਕਿ।
ਤੇ ਮੈਂ ਕਿਹਾ ਜੇ ਕੋਈ ਸ਼ਰੀਕ ਆਊ, ਉਹ ਵੀ ਸਾਡੇ ਨਾਲ ਲੜੂਗਾ।
ਹਾਂ, ਨਹੀਂ ਨਹੀਂ, ਸ਼ਰੀਕਾਂ ਕੋਲ ਕਿੱਥੇ ਇੰਨੀਆਂ ਗੁੰਜਾਇਸ਼ਾਂ, ਇੰਨੇ ਪੈਸੇ ਦੇ ਹੀ ਨਹੀਂ ਹੁੰਦੇ। ਸਗੋਂ ਚੰਗਾ ਵਾ, ਤੁਹਾਨੂੰ ਮਿਲ ਜੂਗੀ ਤੇ ਵਧੀਆ ਵਾ।
ਤੇ ਆਂਦਾ, ਮੈਂ ਤਾਂ ਆਖਿਆ, ਮੈਂ ਕਿਹਾ ਹੈਗੀ ਗੁੰਜਾਇਸ਼, ਆਂਦਾ ਚੱਲ ਕੁਛ ਫੜ ਫੁੜ ਲੈਨੇ, ਕੁਛ ਝੋਨੇ ਦੇ ਹੈਗੇ, ਆੜ੍ਹਤੀਏ ਕੋਲ ਲੈ ਲੈਨੇ।
ਆਹੋ, ਉਹ ਤੇ ਸਰ ਜਾਣਾ ਵਾ ਕਿ।
ਤੇ ਕੁਛ ਚੁੱਕ ਚੱਕ ਲਵਾਂਗੇ, ਤੇ ਮੈਂ ਕਿਹਾ ਚੱਲ ਕੋਈ ਨਹੀਂ, ਚੁੱਕੇ ਜਿਹੜੇ ਉਹ
ਲੱਥ ਜਾਂਦੇ ਆ, ਉਹ ਲੱਥ ਜਾਂਦੇ ਆ, ਚੱਲ ਚੀਜ਼ ਨਹੀਂ ਬਣਦੀ।
ਹਾਂ, ਤੇ ਹੁਣ ਉਹ ਉੱਠ ਕੇ ਗਿਆ ਈ, ਉਹ ਆਂਦਾ ਉਹ ਫੋਨ ਕਰੀ ਜਾਂਦਾ ਵੀ ਮੈਨੂੰ ਦੱਸੋ।
ਠੀਕ, ਠੀਕ ਆ।
ਦਿਆਲਾ।
ਠੀਕ ਆ।
ਤੇ ਆਂਦਾ ਮੈਂ ਫੋਨ ਕਰਕੇ ਤੇ ਉਹਨੂੰ ਪੁੱਛਦਾ ਵਾਂ, ਤੇ ਤਾਂ ਉੱਠ ਕੇ ਤੇ ਉਹ ਚਲ ਗਿਆ।
ਮੁੰਡੇ ਦਾ ਆਇਆ ਫੋਨ ਫਾਨ?
ਆਹੋ, ਆਉਂਦਾ ਵਾ।
ਠੀਕ ਠਾਕ ਵਾ?
ਹਾਂ, ਮੈਂ ਤਾਂ ਆਖਿਆ ਆਪਣਾ ਮੁੰਡਾ ਵੀ ਅਸੀਂ ਘੱਲਣਾ ਵਾ।
ਚੱਲ ਕੋਈ ਗੱਲ ਨਹੀਂ, ਮੁੰਡਾ ਅਜੇ ਕਿਹੜਾ ਵਿਆਹੁਣ ਯੋਗ ਹੋ ਗਿਆ ਵਾ, ਆਹ ਕੰਮ ਚੰਗਾ ਵਾ।
ਤੇ ਆਂਦਾ ਅਜੇ ਸਾਲ ਪਿਆ ਵਾ, ਚੱਲ ਵੇਖੀ ਜਾਊ, ਕੀ ਪਤਾ ਮੁੰਡੇ ਨੇ ਬਾਹਰ ਜਾਣਾ ਕਿ ਕੀ ਕਰਨਾ ਵਾ।
ਅੱਛਾ, ਬਾਹਰ ਜਾਣ ਦੀ ਗੱਲ, ਮੈਂ ਕਿਹਾ ਵਿਆਹੁਣ ਦੀ ਗੱਲ ਕਰਦੀ ਵੀ ਵਿਆਹ ਤੇ ਖਰਚਾ ਹੋਣਾ ਵਾ।
ਕਰਨ ਡਏ।
ਆਹੋ, ਬਾਹਰ ਦਾ ਚੱਲ ਬਣਾਉਣਾ ਹੀ ਪੈਣਾ ਵਾ ਕਿ।
ਹਾਂ।
ਕੋਈ ਨਹੀਂ, ਕਿੱਥੇ ਗਈ ਗੁਰਪ੍ਰੀਤ?
ਇੱਥੇ ਹੋਣੀ ਆ ਕਿਤੇ।
ਅੱਛਾ, ਅੰਦਰ ਵਾ?
ਆਹੋ, ਪਤਾ ਨਹੀਂ, ਅੰਦਰ ਹੀ ਹੋਣੀ ਆ।
ਠੀਕ ਆ, ਚੱਲ ਉਹਨੂੰ ਵੀ ਮਿਲ ਲਾਂ ਫਿਰ ਮੈਂ, ਹੈਂ।
ਹਾਂ, ਬਹਿ ਜਾ, ਚੱਲ ਚੱਲੀ।
ਨਹੀਂ ਬਸ, ਮੈਂ ਕਿਹਾ ਉਹਨੂੰ ਵੀ ਮਿਲ ਲਾਂ ਜਰਾ ਕੁ, ਫਿਰ ਜਾਨੀ।
ਚੰਗਾ।
ਲੈ ਦੀਦੀ ਆਏ ਆ।
ਤੇ ਹੋਰ ਤੂੰ ਕਿੱਥੇ ਵੜੀ ਅੰਦਰ ਪਰਦਿਆਂ ਪਿੱਛੇ?
ਪਰਦੇ ਪਿੱਛੇ ਕੀ ਬਣੀ, ਮੈਂ ਵੜੀ ਹਾਂ, ਮੈਂ ਦਈ ਸੀ ਅਲਮਾਰੀ ਦੇ ਕੱਪੜੇ ਕੁਪੜੇ ਸੈੱਟ ਕਰਨ।
ਅੱਛਾ।
ਆਹੋ, ਮੈਨੂੰ ਲੱਗਣ ਦਿਆ ਸੀਗਾ ਵੀ ਤੁਸੀਂ ਆਏ ਆ।
ਠੀਕ ਠੀਕ ਆ।
ਹਾਂ, ਤੇ ਮੈਂ
ਤੇ ਮੈਂ ਆਖਾਂ ਬਾਹਰ ਹੀ ਨਹੀਂ ਆਈ, ਮੈਂ ਤਾਂ ਗੱਲਾਂ ਬਾਤਾਂ ਚਾਚੀ ਨਾਲ ਡਈ ਹਾਂ ਕਰਨ ਤੇ ਬਾਹਰ ਹੀ ਨਹੀਂ ਆਈ ਗੋਪੀ।
ਆਹੋ, ਤੇ ਮੈਂ ਲੱਗੀ ਸੀ ਆਉਣ।
ਨਾਲੇ ਵਧਾਈ ਹੋਵੇ ਤੁਹਾਨੂੰ।
ਕਾਹਦੀ ਵਧਾਈ?
ਆਵੇ ਚਾਚੀ ਦੇ ਜੋ ਤੁਹਾਡੇ ਹੀ ਗੱਲਾਂ ਕਰਨ, ਪੈਲੀ ਆਖਣ ਡੇ ਬੈ ਮਿਲਦੀ ਤੇ ਲੱਲਣ ਲੱਗੇ ਆ।
ਬੈ ਮਿਲਣ ਦੇ?
ਆਹੋ, ਪਤਾ ਨਹੀਂ ਦਿਆਲੇ ਕੋ ਆਂਦੇ ਅੱਧਾ ਕਿੱਲਾ ਕੋਈ ਤੁਹਾਡੇ ਨਾਲ ਲੱਗਦਾ ਜਿਹੜਾ।
ਅੱਛਾ, ਉਹ ਤੇ ਗੱਲ ਕਰਨ ਦਿਆ ਸੀਗੇ ਵੀ ਉਹ ਗਹਿਣੇ ਮਿਲਦੀ ਆ।
ਨਹੀਂ, ਗਹਿਣੇ ਤਾਂ ਹੋ ਗਈ ਨਾ ਗੱਲ, ਆਂਦੇ ਹੁਣ ਬੈ ਲੈਣੀ ਆ ਵੀ ਉਹਦੇ ਪੈਸੇ ਨਹੀਂ ਪੂਰੇ ਹੋਏ।
ਅੱਛਾ ਅੱਛਾ।
ਤੇ ਮੇਰੀ ਸੁਣ ਗੱਲ, ਹੈ ਚਾਚੀ ਬਾ ਮਾਰੀ ਉਹੋ ਜਿਹਾ ਜੋਧਾ ਕਾ ਕੁੱਲਾ ਤੇ ਬਣਾ ਲਓ ਚੱਜ ਦਾ, ਪੈਲੀਆਂ ਹੀ ਖਰੀਦੀ ਤੁਰੇ ਜਾਂਦੇ, ਸ਼ਦਾਈ ਹੋ ਚੱਲੇ ਤੁਸੀਂ, ਪੈਸਾ ਨਹੀਂ ਵੇ, ਪੈਸੇ ਨੂੰ ਪੈਸਾ ਹੀ ਨਹੀਂ ਸਮਝਦੇ।
ਦੀਦੀ, ਉਹ ਪੈਲੀ ਜਿਹੜੀ ਆ ਨਾ, ਉਹ ਨਾਲ ਲੱਗਦੀ ਆ ਨਾ ਸਾਡੀ ਪੈਲੀ ਦੇ, ਤੇ ਤਾਂ ਵੀ ਕਹਿਣ ਦਿਆ ਨਾ ਵੀ ਨਾਲ ਲੱਗਦੀ ਕੀ ਛੱਡਣੀ ਆ।
ਕੋਈ ਗੱਲ ਨੀ ਗੀ, ਆਹ ਵੇਖ ਕਿਤੇ ਕੱਚਾ ਥਾਂ ਤੇ ਕਿਤੇ ਵੇਖ ਕਿੱਦਾਂ ਲੱਗਣ ਡਿਆ ਵਾ। ਕੱਲ ਨੂੰ ਮੁੰਡਾ ਤੁਸੀਂ ਮੰਗਣਾ ਵਿਆਹੁਣਾ ਵਾ, ਬਾਹਰ ਅੰਦਰ ਵੀ ਘਲਾਉਣਾ ਵਾ, ਪੈਸੇ ਚਾਹੀਦੇ ਨਹੀਂ ਤੁਹਾਨੂੰ?
ਆਹੋ, ਉਹਦਾ ਪੈਸੇ ਤੇ ਚਲੋ ਚਾਹੀਦੇ ਹੀ ਆ।
ਆਂਦੀ ਇਹ ਆੜ੍ਹਤੀਏ ਕੋ ਪੁੱਛ ਲੈਨੇ ਆ, ਕੋ ਫੜ ਦੜ ਲੈਨੇ ਆ, ਉਹ ਮੁੜ ਕੇ ਦੇਣੇ ਨਹੀਂਗੇ। ਆੜ੍ਹਤੀਏ ਨੇ ਕਿਹੜਾ ਵਿਆਜ ਨਹੀਂ ਲਾਉਣਾ। ਚਾਚੀ ਦੇ ਬਾ ਮਾਰੀਆਂ ਗੱਲਾਂ ਕਰਦੀ, ਉਹੋ ਜਿਹਾ ਜੋਧਾ ਤੇ ਉਹੋ ਜਿਹੀ ਚਾਚੀ।
ਪਰ ਮੇਰੇ ਨਾਲ ਨਹੀਂ ਅਜੇ ਸਲਾਹ ਹੋਈ।
ਤੇਰੇ ਨਾਲ ਹੁਣ ਸਲਾਹ ਕਾਹਦੀ ਹੋਣੀ ਆ? ਉਹ ਤੇ ਮਾਂ ਪੁੱਤਾਂ ਨੇ ਪੱਕ ਪਕਾ ਲਈ, ਜੋਧਾ ਚਲ ਗਿਆ ਗੱਲਬਾਤ ਕਰਨ, ਪੈਸਿਆਂ ਦਾ ਬੰਦੋਬਸਤ ਉਹਨੂੰ ਕਹਿ ਦਿੱਤਾ ਵੀ ਲੈ ਲੈਨੇ ਆ।
ਆਹੋ, ਤੇ ਹੋਣਗੇ ਉਹਦੇ ਕੋਲ ਥੋੜੇ ਬਹੁਤ ਪੈਸੇ, ਤਾਂ ਹੀ ਕਰਕੇ ਕਹਿਣ ਦਿਆ ਵਾ।
ਪਰ ਮੇਰੀ ਮੰਨੇ ਨਾ, ਤੂੰ ਪਾ ਲੜਾਈ, ਤੂੰ ਆਹ ਘਰ ਤੇ ਬਣਾ ਦੋ, ਵੇਖ ਸਾਡੇ ਕਿਦਾਂ ਦੇ ਮਹਿਲ ਛੱਤੇ ਆ। ਤੁਹਾਨੂੰ ਕਿਤੇ ਲਾਗੇ ਵੇਖ ਕੇ ਵੀ ਨਹੀਂ ਆਉਂਦੀ ਵੀ ਅਸੀਂ ਵੀ ਸੋਹਣੇ ਬਣਾ ਲਈਏ, ਕੋਈ ਕੀ ਆਖੂਗਾ।
ਦੀਦੀ, ਫਿਰ ਮੈਂ ਇਹ ਸੋਚਦੀ ਆ ਨਾ, ਚੱਲ ਜਾਇਦਾਦ ਹੀ ਬਣਨ ਡਈ ਆ ਮੁੰਡੇ ਦੀ।
ਨਹੀਂ, ਜਾਇਦਾਦ ਤੇ ਬਥੇਰੀ ਬਣ ਗਈ ਆ, ਇੱਕ ਤੇ ਤੁਹਾਡੀ ਟਿੰਗ ਵਾ। ਕੁੜੀਆਂ ਅੱਜ ਕੱਲ੍ਹ ਦੀਆਂ ਇੰਨੀਆਂ ਪੜ੍ਹੀਆਂ ਲਿਖੀਆਂ ਵਾ, ਕੋਈ ਵੇਖਣ ਵਾਲਾ ਉਹ ਤੇ ਉੱਥੋਂ ਹੀ ਅਗਲਿਆਂ ਨੇ ਆਖਣਾ ਵੀ ਲਾਗੇ ਐਡੀ ਬੜੀ ਕੋਠੀ ਪਈ ਆ ਤੇ ਆਹ ਉਹਨਾਂ ਦੇ ਭੈਣ ਭਰਾ ਵਾ, ਇੱਥੇ ਕੀ ਆ?
ਚਲ ਦੀਦੀ, ਪੈਲੀ ਵੀ ਤਾਂ ਵੇਖਣਗੇ ਨਾ ਵੀ ਇੰਨੀ ਪੈਲੀ ਆ।
ਪੈਲੀ ਨਹੀਂ ਕੋਈ ਵੀ ਵੇਖਦਾ। ਪਿੱਛੇ ਤੇ ਲੋਕੀ ਇਦਾਂ ਖਲੋ ਕੇ ਕਹਿ ਦੇਣਾ, ਆਹ ਵੀ ਸਾਡੀ, ਆਹ ਵੀ ਸਾਡੀ, ਆਹ ਵੀ ਸਾਡੀ, ਆਹ ਵੀ ਸਾਡੀ, ਇਦਾਂ ਇਦਾਂ ਕਰਕੇ ਲੋਕੀ ਰਿਸ਼ਤੇ ਕਰ ਲੈਂਦੇ ਹੁੰਦੇ ਸੀ। ਤੇ ਹੁਣ ਪੈਲੀਆਂ ਨੂੰ ਨਹੀਂ ਲੋਕੀ ਪੁੱਛਦੇ, ਹੁਣ ਘਰ ਬਾਹਰ ਵੇਂਹਦੇ ਹੀ ਉਹ ਤੇ ਮੁੰਡਾ ਵੇਂਹਦੇ ਹੀ ਕੀ ਕਰਦਾ ਬਸ। ਪੈਲੀਆਂ ਵੱਲ ਨਹੀਂ ਹੁਣ ਲੋਕੀ ਜਾਂਦੇ। ਪੈਲੀਆਂ ਜਿਹੜੇ ਬਾਹਰਲੇ ਮੁਲਕਾਂ 'ਚ ਰਹਿਣ ਡਏ ਆ, ਉਹ ਆਣ ਆਣ ਕੇ ਤੇ ਵੇਚ ਕੇ ਜਾਈ ਜਾਣ ਡਏ ਆ ਵੀ ਅਸੀਂ ਤੇ ਰਹਿਣਾ ਹੀ ਬਾਹਰ ਵਾ ਤੇ ਅਸੀਂ ਪੈਲੀਆਂ ਨੂੰ ਕੀ ਕਰਨਾ।
ਚਲ ਕੋਈ ਗੱਲ ਨਹੀਂ, ਫਿਰ ਜੇ ਮੁੰਡੇ ਨੂੰ ਜ਼ਰੂਰਤ ਹੋਊਗੀ ਫਿਰ ਵੇਚ ਲੂਗਾ, ਫਿਰ ਇਹ ਕੀ ਆ।
ਮੇਰੇ ਰਿਸ਼ਤੇਦਾਰਾਂ 'ਚ ਹੀ ਉਹ ਚਾਚੀ ਲੱਗਦੀ ਸਾਡੀ, ਉਹ ਰਹਿੰਦੇ ਬਾਹਰ ਤੇ ਚਾਚਾ ਵਿਚਾਰਾ ਪੂਰਾ ਹੋ ਗਿਆ ਵਾ ਤੇ ਉਹ ਬਾਹਰੋਂ ਆਈ ਤੇ ਕਹਿੰਦੀ ਆ, ਮੇਰੇ 7 ਕਿੱਲੇ ਆ, ਬੰਬੀਆਂ ਦੋ ਲੱਗੀਆਂ ਤੇ ਚਾਰੇ ਪਾਸੇ ਰਾਹ ਪੈਣ ਡਿਆ। ਆਂਦੀ ਮੈਂ ਵੇਚਣੀ ਆਈ ਆਂ। ਮੇਰੇ ਪੋਤੇ ਪੋਤੀਆਂ ਆਂਦੇ ਵੀ ਦਾਦੀ ਤੂੰ ਤੇ ਇੱਥੇ ਰਹਿਣਾ ਵਾ ਤੇ ਪੈਲੀ ਉੱਥੇ ਕੀ ਕਰਨੀ?
ਅੱਛਾ।
ਉਹ ਪੈਲੀ ਵੇਚਣ ਆਈ। ਪੈਲੀਆਂ ਨੂੰ ਉੱਥੇ ਕੀ ਆ, ਘਰ ਵੀ ਬਣਿਆ ਚਾਹੀਦਾ ਵਾ।
ਆਹੋ, ਇਹ ਤੇ ਹੈ ਹੀ ਆ, ਘਰ ਵੱਲ ਤੇ ਚਲੋ ਲੋਕੀ ਵੇਂਹਦੇ ਹੀ ਆ, ਪਰ ਇਹ ਕਿ ਨਾ ਜਿਹੜਾ ਮੁੰਡਾ ਸਾਡਾ ਵਿਆਹੁਣ ਜੋਗਾ ਹੋਇਆ ਜੇ ਪੜ੍ਹਨ ਨਹੀਂ ਡਿਆ ਵਾ।
ਚੱਲ ਅੱਛਾ, ਤੇਰੀ ਮਰਜ਼ੀ ਭੈਣਾ, ਉਹ ਤਾਂ ਤੁਹਾਡੀ ਨੂੰਹ ਸੱਸ ਦੀ ਇੱਕ ਗੱਲ ਵਾ। ਤੇ ਮੈਂ ਤੇ ਹਾਏ ਹਾਏ ਨੀ ਮੈਂ ਲੈਣ ਤੇ ਆਈ ਪੱਤੀ, ਪਾਣੀ ਰੱਖਿਆ ਉੱਤੇ ਤੇ ਗੈਸ ਕਰ ਆਈ ਬੰਦ ਤੇ ਵੇਖਿਆ ਡੱਬੇ 'ਚ ਪੱਤੀ ਹੈ ਨਹੀਂ। ਤੇ ਤੇਰਾ ਭਾਜੀ ਬੋਲਣ ਡਿਆ ਵਾ।
ਅੱਛਾ।
ਆਂਦਾ ਮੈਂ ਕਿਹਾ ਪਿੰਡੋਂ ਫੜ ਕੇ ਲਿਆ ਦੇ।
ਉਹ ਕਿਉਂ ਬੋਲਣ ਦਾ? ਹਾਂ।
ਆਂਦਾ ਵੀ ਨਹੀਂ ਲਿਆਉਣੀ, ਮੈਨੂੰ ਚਾਹ ਚਾਹੀਦੀ ਆ। ਤੂੰ ਆਂਦਾ ਸੌਦਾ ਹੀ ਨਹੀਂ ਲਿਖਾਇਆ ਮੈਨੂੰ। ਤੇ ਮੈਂ ਕਿਹਾ ਜਾ ਉਧਰੋਂ ਫੜ ਕੇ ਲਿਆ ਦੇ ਤੁਹਾਡੇ ਵੱਲੋਂ ਆਖਿਆ, ਤੇ ਉਹ ਵੀ ਜ਼ਿਆਦਾ ਮੱਚਣ ਡਹਿ ਪਿਆ, ਮੈਂ ਕੋ ਲੈਣ ਜਾਵਾਂ, ਤੂੰ ਲਿਆ। ਜਾਂ ਤੇ ਦੋ ਚਾਰ ਚਮਚੇ ਮਿਣ ਕੇ ਦੇ ਦੇ, ਤੇ ਜੇ ਤੇ ਆਟੇ ਵਾਂਗੂ ਕਹਿਣਾ ਵਾ ਵੀ ਊਣਾ ਦਿੱਤਾ ਚਮਚਾ ਤੇ ਭਰਿਆ ਦਿੱਤਾ ਵਾ, ਤੇ ਜੇ ਫਿਰ ਤੇਰੇ ਕੋਲ ਪੈਕਟ ਹੈਗਾ ਨਾ ਪੱਤੀ ਦਾ ਪਾਈਆ ਵਾਲਾ ਵਾਧੂ, ਉਹ ਦੇ ਦੇ। ਨਾ ਮਿਣਨਾ ਪਵੇ ਤੇ ਨਾ ਥੋੜਾ ਹੋਵੇ ਤੇ ਨਾ ਬਹੁਤਾ ਹੋਵੇ, ਤੇ ਪੈਕਟ ਦਾ ਪੈਕਟ ਤੁਹਾਨੂੰ ਲਿਆ ਦਾਂਗੇ।
ਚਲੋ ਕੋਈ ਗੱਲ ਨਹੀਂ ਦੀਦੀ, ਮੈਂ ਤਾਂ ਸੌਦਾ ਮੰਗਾਇਆ ਸੀਗਾ, ਪੈਕਟ ਹੈਗੇ ਆ। ਕੋਈ ਨਹੀਂ, ਮੈਂ ਲੈ ਆਉਂਦੀ ਆ।
ਹੈਗੇ ਆ? ਜਾਂ ਫਿਰ ਲਿਆ ਦੇ ਮੈਨੂੰ ਪੱਤੀ ਦਾ ਪੈਕਟ ਇੱਕ ਚੰਗਾ।
ਆਹੋ ਠੀਕ, ਹਾਂ ਠੀਕ।
ਪੱਤੀ ਦਾ ਪੈਕਟ ਤੇ ਲੈਣ ਚੱਲ ਗਈ ਆ ਉਦਾਂ, ਪਰ ਜਿਹੜੀਆਂ ਮੈਂ ਗੱਲਾਂ ਕਰਦੀ ਆ ਨਾ, ਉਹਨਾਂ ਦਾ ਗੌਰ ਨਹੀਂ ਇਹਨੇ ਕੀਤਾ। ਐਡੀ ਮੀਸਣੀ ਆ ਕਿਤੇ ਇਹ ਵੀ ਬੜੀ ਬਾਬਾ ਵੱਧ ਵਾ। ਮੈਂ ਕਹਿ ਦਿੰਦੀ ਚਾਚੀ ਸ਼ਿੰਦੋ ਹੀ ਲੜਾਕੀ ਆ, ਪਰ ਇਹ ਉਦੋਂ ਵੀ ਵੱਧ ਹੀ ਉਦਾਂ। ਚੱਲ ਇੰਨਾ ਚੰਗਾ ਪੱਤੀ ਦਾ ਪੈਕਟ ਮਿਲ ਜਾਣਾ, ਲੈਣ ਨਾ ਲੈਣ ਪੈਲੀਆਂ ਸਾਨੂੰ ਕੀ ਲੱਗੇ।
ਦੀਦੀ ਆ ਲਓ।
ਚੱਲ ਚੰਗਾ ਹੋਇਆ। ਕਿਹੜੀ ਆ ਇਹ? ਗੋਲਡ ਦੀ ਆ?
ਹਾਂਜੀ।
ਵਧੀਆ ਪੱਤੀ ਆ।
ਹਾਂਜੀ, ਵਧੀਆ ਵਾ।
ਚੱਲ ਕੋਈ ਨਹੀਂ, ਉਦਾਂ ਤਾਂ ਅਸੀਂ ਦੂਜੀ ਲਿਆਉਣੇ ਸੌਦੇ 'ਚ, ਹੁਣ ਮੈਂ ਕਹਿ ਦੂੰਗੀ ਵੀ ਇਹਦੇ ਨਾਲ ਦੀ ਲੈ ਆਇਓ ਤੁਹਾਡੇ ਵਾਸਤੇ।
ਚਲ ਕੋਈ ਗੱਲ ਨਹੀਂ ਦੀਦੀ, ਜਿਹੜੀ ਤੁਸੀਂ ਲਿਆਉਂਦੇ ਹੋ ਉਹੀ ਦੇ ਦਿਓ।
ਆਹੋ ਚਲੇ ਇਹਦੇ ਨਾਲ ਦੀ ਲੈਣੇ।
ਆਹੋ, ਪੱਤੀ ਹੈ ਹੋਣੀ ਤਾਂ ਪੱਤੀ ਆ।
ਪਹਿਲੀ ਗੱਲ ਤੇ ਸ਼ਾਮਾਂ ਤੱਕ ਹੀ ਲੈ ਆਉਣਾ ਸੌਦਾ, ਉਹਦੇ ਆੜੀ ਗਿਆ ਵੀ ਮੈਂ ਚਾਹ ਪੀ ਕੇ ਹੀ ਜਾਣਾ ਕਿਸੇ ਪਾਸੇ, ਉਦਾਂ ਮੈਂ ਜਾਣਾ ਹੀ ਨਹੀਂਗਾ। ਤੇ ਜੇ ਚਾਹ ਪੀ ਕੇ ਜਾਊਗਾ ਸੌਦਾ ਲੈਣ, ਫਿਰ ਤਾਂ ਮੈਂ ਸ਼ਾਮਾਂ ਨੂੰ ਮੋੜ ਜਾਨੀ ਆ ਪੈਕਟ ਲਿਆ ਕੇ ਹੋਰ, ਤੇ ਜੇ ਨਹੀਂ ਤੇ ਫਿਰ ਸਵੇਰੇ ਦੇ ਜਾਂਗੇ।
ਚਲ ਕੋਈ ਗੱਲ ਨਹੀਂ, ਠਹਿਰ ਕੇ ਵੀ ਆਜੋ, ਕੋਈ ਗੱਲ ਨਹੀਂ, ਅਸੀਂ ਸੌਦਾ ਮੰਗਾਇਆ ਵਾ।
ਹਾਂ ਚੰਗਾ।
ਗੱਲ ਕਰੋ ਤਾਂ ਮੈਨੂੰ ਚੁੱਕਣਾ ਦੇਣ ਡਏ ਸੀ। ਉਹ ਤਾਂ ਗੱਲ ਹੈ ਵੀ ਸਹੀ ਆ ਵੀ ਘਰ ਤਾਂ ਬਣਨਾ ਚਾਹੀਦਾ ਨਾ, ਪਰ ਇਹ ਧਿਆਨ ਹੀ ਨਹੀਂ ਦਿੰਦੇ ਪਏ। ਮੰਮੀ ਨੂੰ ਤਾਂ ਬਸ ਇਹੀ ਆ ਕਿ ਪੈਲੀਆਂ ਹੀ ਖਰੀਦੀ ਜਾਣ, ਨਾਲ ਪੁੱਤ ਦਾ ਵੀ ਉਹੀ ਹਾਲ ਆ। ਚਲ ਕੋਈ ਗੱਲ ਨਹੀਂ, ਮੁੰਡੇ ਦੀ ਜਾਇਦਾਦ ਹੀ ਬਣਨ ਡਈ।
ਮੇਰਾ ਪੱਤੀ ਲੈਣ ਚਲ ਗਈ ਆ ਕਿ ਗੱਲੀ ਜੁੱਟ ਗਈ ਹੁਣ ਉੱਥੇ ਕਿਤੇ। ਪਹਿਲਾਂ ਦੀ ਮੈਂ ਜਾਣਾ ਨਹੀਂ ਜਾਣਾ ਨਹੀਂ, ਹੁਣ ਇਹਦੀਆਂ ਗੱਲਾਂ ਹੀ ਨਹੀਂ ਮੁੱਕਦੀਆਂ ਹੋਣੀਆਂ। ਮੈਂ ਘੁੱਟ ਚਾਹ ਪੀਣ ਖਣੋਂ ਬੈਠਾ ਹੀ ਹੂੰ ਵੀ ਗਾਂਹ ਆ ਜਾ, ਗਾਂਹ ਤੂੰ ਗਈ ਆ ਪੱਤੀ ਲੈਣ ਤੇ। ਇੰਨੇ ਚਿਰ ਨੂੰ ਤੇ ਬੰਦਾ ਉਹ ਮੈਂ ਉੱਥੋਂ ਜਾ ਕੇ ਸੌਦਾ ਲੈ ਆਉਣਾ ਸੀ। ਪੱਤੀ ਲੈ ਆਉਣੀ ਸੀ ਦੁਕਾਨ ਤੋਂ ਹੀ ਜਾ ਕੇ। ਓਏ ਆ ਜਾ, ਤੂੰ ਬਹਿ ਹੀ ਗਈ, ਮੈਨੂੰ ਤੇ ਲੱਗਦਾ ਤੂੰ ਉੱਥੇ ਫੈਕਟਰੀ 'ਚ ਹੀ ਚਲ ਗਈ ਲੈਣ ਪੱਤੀ ਜਿੱਥੇ ਬਣਦੀ ਆ।
ਹਾਏ ਤੇ ਪੱਤੀ ਲੈ ਕੇ ਆਈ ਆ।
ਪੱਤੀ ਲੈ ਕੇ ਇੰਨਾ ਟਾਈਮ?
ਤੇ ਜਦੋਂ ਮੈਂ ਤੁਹਾਨੂੰ ਕਿਹਾ ਸੀ ਜਾ ਕੇ ਲੈ ਆਓ, ਉਦੋਂ ਤਾਂ ਤੁਸੀਂ ਕਹਿੰਦੇ ਮੈਂ ਨਹੀਂ ਜਾਣਾ ਲੈਣ, ਤੇ ਹੁਣ ਤਾਂ ਮੈਂ ਸੁਣ ਲਈ ਤੇ ਕਹਿੰਦੇ ਮੈਂ ਹੁਣ ਉੱਥੋਂ ਲੈ ਕੇ ਆ ਜਾਣਾ ਸੀਗਾ, ਤੇ ਪਹਿਲਾਂ ਚੱਲ ਜਾਂਦੇ ਫਿਰ ਦੁਕਾਨ ਤੇ।
ਮੈਨੂੰ ਕੀ ਪਤਾ ਵੀ ਤੂੰ ਉੱਥੇ ਜਾ ਕੇ ਬਹਿ ਹੀ ਜਾਣਾ ਵਾ।
ਗਾੜੀ ਵੀ ਕੰਮ ਦੀ ਗੱਲ ਸੁਣ ਕੇ ਆਈ ਆ। ਗਾੜੀ ਨਾ ਸ਼ਿੰਦੋ ਚਾਚੀ ਤੇ ਜੋਧਾ ਗੱਲਾਂ ਕਰਨ ਡਏ ਤੇ ਮੈਂ ਤੇ ਨਾ ਨਾ, ਮੈਂ ਤੇ ਵੇਖ ਕੇ ਪਹਿਲਾਂ ਤੱਕ ਖਲੋ ਗਈ ਤੇ ਮੈਂ ਚੱਲ ਗਈ।
ਵਿਆਹ ਦੀਆਂ?
ਮੈਂ ਕਿਹਾ ਕੋਈ ਗੱਲ ਨਹੀਂ, ਵੇਹਨੇ।
ਤੇ ਗੱਲਾਂ ਕਰਨ ਡੇ, ਉਹ ਆਪਣੀਆਂ ਘਰੇਲੂ ਕੋਈ ਗੱਲਾਂ ਕਰਨ ਡੇ ਹੋਣਗੇ, ਤੂੰ ਪੱਤੀ ਲੈਂਦੀ ਤੇ ਘਰ ਨੂੰ ਮੁੜਦੀ। ਮੈਂ ਘੁੱਟ ਚਾਹ ਪੀਣ ਕੋਲੋਂ ਬੈਠਾ ਤੇ ਤੂੰ ਉਹ ਗੱਲ ਵੀ ਬਹਿ ਹੀ ਗਈ ਆ।
ਬਾਬਾ ਗਾੜੀ ਚਾਚੀ ਬੈਠੀ ਸੀ, ਆਪੇ ਤੋਂ ਨਾ ਚਾਚੀ ਹੋਊਗੀ ਨਾ ਤੇ ਗੋਪੀ ਵੱਲ ਚੱਲ ਜੀ। ਮੈਂ ਹੁਣ ਕੋਈ ਨਾ ਕੋਈ ਰੋਕ ਵੇਖਣਾ ਸੀਗਾ। ਪੈਲੀ ਖਰੀਦਣ ਡਏ ਈ ਓ।
ਪੈਲੀ ਖਰੀਦਣ ਡਏ?
ਅੱਧਾ ਕਿੱਲਾ ਪੈਲੀ ਦਾ। ਪਹਿਲਾਂ ਕਿਤੇ ਆਂਦੇ ਗਹਿਣੇ, ਤੇ ਗਹਿਣੇ ਦੀ ਗੱਲ ਕੀਤੀ ਤੇ ਮੁੜ ਕੇ ਉਹ ਵੀ ਇਹਨਾਂ ਦੇ ਦੁਆਲੇ ਕਰਕੇ ਜਾਣਾ।
ਅੱਛਾ।
ਆਂਦਾ ਇਹ ਵਿਆਹ ਹੀ ਲੈ ਲਓ, ਮੇਰੇ ਹੋਰ ਪੈਸੇ ਨਹੀਂ ਬਣਦੇ, ਮੁੰਡਾ ਬਾਹਰ ਘਲਾਉਣਾ ਹੀ ਉਹ ਕਿਸੇ ਨੇ।
ਅੱਛਾ। ਉਤਰਾ ਇੱਕ ਗੱਲ ਹੈਗੀ ਉਹ ਵੇਖ ਲੈ, ਪੈਲੀਆਂ ਹੀ ਖਰੀਦੀ ਤੁਰੇ ਜਾਂਦੇ, ਪੈਸਾ ਪਤਾ ਨਹੀਂ ਕਿੱਥੋਂ ਕੱਢਣ ਡਏ ਤੇ ਕੋਠਿਆਂ ਵੱਲ ਨਹੀਂ ਹੁੰਦੇ।
ਕਸ਼ ਚੋਂ ਉਂਗਲੀ ਕੱਢ ਮਾਰਦੇ ਆ, ਪਤਾ ਹੀ ਉਦੋਂ ਲੱਗਦਾ ਵਾ ਜਦੋਂ ਚੀਜ਼ ਲੈ ਲੈਂਦੇ ਆ।
ਹੂੰ।
ਆਹ ਤੇ ਮੈਂ ਰੱਬ ਵੱਲੋਂ ਚੱਲ ਗਈ ਤੇ ਸਲਾਹਾਂ ਕਰਨ ਦੇ ਤੇ ਮੈਨੂੰ ਦੱਸਤਾ ਬੀਬੀ ਨੇ, ਚਾਚੀ ਨੇ ਝੂਠ ਨਹੀਂ ਬੋਲਿਆ ਕੁਛ ਵੀ।
ਹੂੰ।
ਉਹਨੇ ਦੱਸਤਾ, ਆਂਦੀ ਮੈਂ ਕਿਹਾ ਕੀ ਕਰਨ ਡੇ, ਸਲਾਹਾਂ ਕਾਹਦੀਆਂ ਹੋਣ ਡਈਆਂ ਵਾ? ਤੇ ਚਾਚੀ ਆਂਦੀ ਪੈਲੀ ਖਰੀਦਣੀ ਆ, ਪੈਲੀ ਮਿਲਣ ਡਈ ਆ ਤੇ ਉਹ ਲੈਣੀ ਆਪਾਂ।
ਹੂੰ।
ਤੇ ਮੈਂ ਫਿਰ ਮੈਂ ਕੀ ਆਖਣਾ ਸੀਗਾ, ਮੈਂ ਕਿਹਾ ਚੱਲ ਵਧਾਈ ਹੋਵੇ ਤੈਨੂੰ।
ਅੱਛਾ।
ਮੈਂ ਵਧਾਈ ਆਖਿਆ, ਚਾਚੀ ਕੋ ਗਾੜੀ ਕੋਈ ਨਹੀਂ ਹੋਇਆ ਵੀ ਤੈਨੂੰ ਵਧਾਈਆਂ ਹੋਣ।
ਤੇ ਮੈਂ ਨਾ ਇੰਨਾ ਹੀ ਬੜਾ ਵਾ, ਤੈਨੂੰ ਚਾਚੀ ਨੇ ਦੱਸ ਦਿੱਤਾ, ਉਹਨੇ ਤੈਨੂੰ ਦੱਸਣਾ ਨਹੀਂ ਸੀ।
ਉਹ ਪਤਾ ਨਹੀਂ ਕਿਹੜੇ ਹਿਸਾਬ ਨਾਲ ਦੱਸਤਾ। ਮੈਂ ਕਿਹਾ ਚੱਲ ਚੰਗਾ ਸ਼ੁਕਰ ਵਾ ਸਗੋਂ ਵੀ ਪੈਲੀ ਪਤਾ ਤੁਹਾਡਾ ਬੰਦੇ ਨਾਲ ਬੰਨਾ। ਮੈਂ ਹੋਰ ਸਗੋਂ ਆਖਿਆ ਵੀ ਚੰਗਾ ਹੋਇਆ। ਮੁੜ ਕੇ ਮੈਂ ਕਿਹਾ ਗੋਪੀ ਕਿੱਥੇ? ਆਂਦੀ ਗੋਪੀ ਅੰਦਰ। ਗੋਪੀ ਲਾਗੇ ਗਈ ਤੇ ਮੈਂ ਉਹਨੂੰ ਸਗੋਂ ਕਿਹਾ, ਮੈਂ ਕਿਹਾ ਹੈ ਨੀ ਸ਼ਦੈਣੋ, ਤੁਸੀਂ ਪੈਲੀ ਖਰੀਦੀ ਜਾਣੀ, ਆਪਣਾ ਘਰ ਬਾਹਰ ਵੀ ਬਣਾ ਲਓ।
ਹੈਂ।
ਉਹ ਵੀ ਪਹਿਲੋਂ ਆਂਦੇ ਕੋਈ ਨੀ ਪੈਲੀ ਬਣ ਡਈ ਆ ਕਿ ਫਿਰ ਕੀ ਹੋ ਗਿਆ, ਕੋਈ ਨੀ। ਉਹਨੇ ਮੈਨੂੰ ਤਣ ਪੱਤਣ ਨੀ ਲੈ ਵੀ ਲੱਗਣ ਦਿੱਤਾ।
ਉਹ ਗੱਲ ਵੀ ਸਾਰੇ ਜਾਇਦਾਦ ਨੂੰ ਪਏ ਆ।
ਪੈਣ ਡਏ, ਮੈਂ ਨੀ ਇੱਕ ਦੂਜੇ ਤੋਂ ਤਾਂ ਤੋਂ ਤਾਂ।
ਹੈਂ।
ਤੇ ਜਦੋਂ ਮੈਂ ਗਈ ਨਾ ਤੇ ਜੋਧਾ ਆਂਦਾ ਚੰਗਾ ਬੀਬੀ ਤੁਸੀਂ ਹੁਣ ਕਰ ਲਓ ਚੁਗਲੀਆਂ। ਹਾਏ ਮੈਂ ਦੱਸ ਚੁਗਲਖੋਰ ਵਾਂ ਵੀ ਮੈਂ ਚੁਗਲੀਆਂ ਕਰਨ ਗਈ ਆ? ਜੋਧੇ ਦੀ ਗੱਲ ਕਰੋ ਤੁਸੀਂ।
ਅੱਛਾ, ਉਤਰਾ ਇੱਕ ਗੱਲ ਹੈਗੀ ਆ, ਪੈਸਾ ਕਿੱਥੋਂ ਕੱਢਦੇ ਇੰਨਾ?
ਕੀ ਪਤਾ ਕਿੱਥੋਂ ਪੈਸਾ ਦੋ ਨੰਬਰ ਦਾ ਵਾ ਕਿ ਜਾਂ ਇੱਕ ਨੰਬਰ ਦਾ, ਮੈਨੂੰ ਤਾਂ ਕੋਈ ਸਮਝ ਨੀ ਲੱਗਦੀ।
ਹੈ।
ਅਸੀਂ ਵੀ ਤੇ ਰਹਿਣ ਹੀ ਡਏ ਆ।
ਉਤਰਾ ਇੱਕ ਗੱਲ ਹੈਗੀ ਓ, ਇਹ ਰਿਸ਼ਤੇਦਾਰਾਂ ਕਿਸੇ ਨੂੰ ਠੱਗ ਠੁੱਗ ਲੈਂਦੇ ਆ, ਮੁੜ ਕੇ ਫਸਲ ਤੋਂ ਲਾਹ ਲੈਂਦੇ ਆ।
ਕਰਨ ਡਏ ਸੀ ਕਿ ਚੜੇ ਤੇ ਲੱਥ ਜਾਣਗੇ, ਚੜੇ ਤੇ ਮੈਂ ਕਿਹਾ ਚੜੇ ਵੀ ਤੇ ਲੱਥਣੇ, ਜਿਹੜੇ ਦੇ ਗਏ ਦੇਣਗੇ ਛੁਟਕਾਰਾ ਹੋਊਗਾ।
ਉਹੀ ਆ ਨਾ, ਰਿਸ਼ਤੇਦਾਰਾਂ ਕੋਲ ਥੋੜੇ ਥੋੜੇ ਠੱਗ ਲੈਂਦੇ ਆ, ਸਾਰੇ ਰਿਸ਼ਤੇਦਾਰਾਂ ਕੋਲ ਲੈ ਲੈਂਦੇ ਹੋਣੇ ਆ ਨਾ, ਤੇ ਮੁੜ ਕੇ ਦੇ ਦਿੰਦੇ ਫਸਲ ਤੋਂ।
ਚਾਚੀ ਦੇ ਨਾਮ ਵੀ ਪੈਸਾ ਬਥੇਰਾ ਵਾ।
ਕੀ ਪਤਾ ਹੈਗਾ ਕਿ ਨਹੀਂ, ਸਾਨੂੰ ਉਦਾਂ ਹੀ ਅਸੀਂ ਆਈਡੀਆ ਹੀ ਲਾਈ ਜਾਂਦੇ ਬੈਠੇ ਘਰ।
ਹੁਣ ਤਾਂ ਚਾਚੀ ਲੜ ਪਈ, ਗੱਲ ਗੱਲ ਵੱਖਰੀ ਆ। ਜਦੋਂ ਚਾਚੀ ਇੱਥੇ ਮੇਰੇ ਨਾਲ ਸਲਾਹੀ ਪੈਂਦੀ ਆ ਨਾ, ਸਾਰੀਆਂ ਹੀ ਗੱਲਾਂ ਕਰ ਜਾਂਦੀ ਹੁੰਦੀ ਆ। ਆਂਦੀ ਹੁੰਦੀ ਮੇਰਾ ਦੱਸਣ ਨੂੰ ਓਦਾਂ ਜੀ ਨਹੀਂ ਕਰਦਾ ਦਵਿੰਦਰ, ਮੈਂ ਐਡੀ ਭੁੱਖੀ ਨੰਗੀ ਨਹੀਂ ਬੈਠੀ, ਮੇਰੇ ਕੋਲ ਵੀ ਸਭ ਕੁਝ ਹੈਗਾ ਵਾ।
ਇਹਦਾ ਮਤਲਬ ਕਿ ਚਾਚੀ ਪੱਲਾ ਰੱਖਦੀ ਆ।
ਰੱਖਦੀ ਆ ਕਿ ਕੀ ਪਤਾ ਹੁਣ ਵੇਖੋ ਕਿ ਕਾਹਦੀ ਲੈਣੀ ਤੇ ਕਾਹਦੀ ਨਹੀਂ।
ਹਾਂ। ਹੈਂ। ਨਹੀਂ ਫਿਰ ਜਿਹੜੀ ਗੱਲ ਹੋ ਗਈ ਫਿਰ ਉਹਨਾਂ ਨੇ ਲੈ ਲੈਣੀ ਆ।
ਪਰ ਗੋਪੀ ਨੇ ਮੈਨੂੰ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ। ਮੈਂ ਉਹ ਜਿੱਦਾਂ ਤੁਹਾਨੂੰ ਦੱਸ ਕੇ ਗਏ ਵੀ ਜੇ ਪੈਕਟ ਹੈਗਾ ਦੇ ਦੇ। ਮੁੜ ਕੇ ਮੈਂ ਇਹ ਵੀ ਗੱਲ ਕਹਿਤੀ, ਮੈਂ ਚਿਮਚੇ ਨਾ ਮੁੜ ਕੇ ਆਖੀ ਨਿੱਕਾ ਦਿੱਤਾ ਤੇ ਥੋੜਾ ਊਣਾ ਦੇਤਾ। ਮੈਂ ਕਿਹਾ ਪੈਕਟ ਹੈਗਾ ਤੇ ਪੈਕਟ ਦੇ ਦੇ।
ਆਹ ਭਰਿਆ ਪੈਕਟ ਦੇ ਦੇ, ਭਰਿਆ ਲੈ ਲਈ ਹੈ।
ਆ ਮੈਂ ਕਿਹਾ ਹੁਣ ਜਾ ਤੁਸੀਂ, ਹੁਣ ਤੁਹਾਨੂੰ ਮੈਂ ਚਾਹ ਬਣਾ ਦਿੰਨੀ ਆ, ਪੀ ਕੇ ਤੇ ਸ਼ਾਮਾਂ ਨੂੰ ਹੁਣ ਸੌਦਾ ਲੈ ਆਓ।
ਉਹ ਚਾਹ ਬਣਾਵੇਂਗੀ ਤੇ ਪਿਆਲੇਗੀ ਤੇ ਫਿਰ ਲੈ ਵੀ ਆਉਂਗਾ।
ਹਾਏ ਹੁਣ ਬਣ ਹੀ ਜਾਣੀ ਆ, ਹੁਣ ਮੈਂ ਵੱਧ ਬਣਾ ਦਿੰਨੀ ਆ, ਦੋ ਕੱਪ ਪੀ ਲਿਓ।
ਤੇਰਾ ਵੀ ਨਾ ਗੱਲਾਂ ਕਰਨ ਨੂੰ ਇੰਨਾ ਜੀ ਕਰਦਾ ਨਾ, ਇੰਨਾ ਜੀ ਕਰਦਾ, ਗਾਂਹ ਗੱਲ ਦੱਸ ਦਿੱਤੀ ਏ, ਉੱਠ ਖਲੋਤੀ ਏ ਤੇ ਗਾਂਹ ਬਣਾ ਦੇ ਗਾਂਹ ਘੁੱਟ ਹੋਣਗੇ।
ਲੰਮੇ ਪੈ ਗਏ ਮੰਮੀ?
ਆਹੋ, ਮੈਂ ਬੈਠੀ ਸੀ ਤੇ ਮੈਂ ਲੰਮੀ ਪੈ ਗਈ।
ਅੱਛਾ।
ਹਾਂ। ਦਵਿੰਦਰ ਕਿੱਧਰ ਆਈ ਸੀਗੀ ਤੇ ਮੈਨੂੰ ਪੁੱਛ ਕੇ ਤੇ ਚਲ ਗਈ ਅੰਦਰੇ ਹੀ। ਮੈਂ ਕਿਹਾ, ਮੈਨੂੰ ਆਂਦੀ ਗੋਪੀ ਕਿੱਥੇ ਆ? ਮੈਂ ਕਿਹਾ ਅੰਦਰ ਹੋਣੀ ਆ, ਤੇ ਅੰਦਰੇ ਹੀ ਲੰਘ ਗਈ ਉਹ।
ਤੇ ਤੁਹਾਡੇ ਨਾਲ ਨੀ ਗੱਲ ਕੀਤੀ ਵੀ ਕਾਹਦੇ ਵਾਸਤੇ ਆਈ ਮੈਂ?
ਨਾ, ਮੈਨੂੰ ਤਾਂ ਉਹਨੇ ਕੋਈ ਗੱਲ ਹੀ ਨਹੀਂ ਦੱਸੀ।
ਅੱਛਾ।
ਹਾਂ।
ਉਹ ਤੇ ਆਈ ਸੀਗੇ ਪੱਤੀ ਲੈਣ।
ਅੱਛਾ, ਪੱਤੀ ਲੈਣ ਆਈ ਸੀ?
ਆਹੋ। ਪੱਤੀ ਆਹੋ, ਕਹਿੰਦੇ ਮੈਂ ਚਾਹ ਲੱਗੀ ਬਣਾਉਣ ਤੇ ਪੱਤੀ ਹੈ ਨਹੀਂ ਸੀ।
ਹਾਂ।
ਤੇ ਮੈਂ ਤੇ ਗੱਲੀਂ ਕਹਿੰਦੀ ਪੈ ਗਈ, ਤੇ ਹੁਣ ਜੇ ਪੈਕਟ ਹੈਗਾ ਤੇ ਪੈਕਟ ਦੇ ਦਿਓ, ਨਹੀਂ ਤਾਂ ਵੀ ਓਦਾਂ ਮਿਣ ਕੇ ਦੇ ਦੇ। ਕਹਿੰਦੇ ਫਿਰ ਮਿਣਿਆ ਫਿਰ ਤੁਸੀਂ ਕਹਿਣਾ ਘੱਟ ਆ ਤੇ ਵੱਧ ਵਾ, ਤੇ ਮੈਂ ਓਨੀ ਫਿਰ ਪੈਕਟ ਹੀ ਫੜਾ ਦੂੰਗੀ ਤੁਹਾਨੂੰ।
ਅੱਛਾ, ਚੱਲ ਕੋਈ ਗੱਲ ਨੀ।
ਆਹੋ। ਨਾਲੇ ਲੈ ਗਏ ਤੇ ਨਾਲੇ ਦੋ ਤਿੰਨ ਗੱਲਾਂ ਕਰ ਗਏ।
ਹਾਂ, ਕਿਹੜੀਆਂ ਗੱਲਾਂ ਕਰਕੇ ਗਈ ਆ?
ਗੱਲਾਂ ਤੁਸੀਂ ਕਿਤੇ ਪੈਲੀ ਦੀ ਗੱਲ ਕਰਦੇ ਪਏ ਸੀ, ਮੈਨੂੰ ਤਾਂ ਪਤਾ ਨਹੀਂ ਸੀਗਾ।
ਓਏ ਹਾਏ, ਉਹ ਤੇ ਸੜ ਕੇ ਮਰ ਗਈ, ਬੜੀ ਬਾੜਾ ਤਾਲੀ ਉਹ। ਉਹਨੇ ਤਾਂ ਕੋਈ ਗੱਲ ਹੀ ਨਹੀਂ ਕੀਤੀ।
ਅੱਛਾ।
ਸੋਨੀਆ ਤੇ ਦੋਵੇਂ ਇੱਕੋ ਚੀਜ਼ ਈ ਓ। ਇਹਨਾਂ ਦੀਆਂ ਗੱਲਾਂ 'ਚ ਨਾ ਆਇਆ ਕਰ।
ਗੱਲਾਂ 'ਚ ਤੇ ਮੰਮੀ ਮੈਂ ਆ ਹੀ ਚੱਲੀ ਸੀਗੀ।
ਹੈਂ?
ਮੈਨੂੰ ਕਹਿੰਦੇ ਵੀ ਘਰ ਨਹੀਂ ਬਣਾਉਂਦੇ ਤੁਸੀਂ ਤੇ ਪੈਲੀਆਂ ਲਈ ਜਾਂਦੇ ਆ।
ਦੱਸ, ਜਾਇਦਾਦ ਹੀ ਆ, ਉਹ ਵੀ ਘਰ ਹੀ ਆ ਜਿਹੜੀ ਜਾਇਦਾਦ ਬਣ ਡਈ ਆ।
ਕਹਿੰਦੇ ਅੱਜ ਕੱਲ੍ਹ ਪੈਲੀਆਂ ਵੱਲ ਨੀ ਕੋਈ ਵੇਂਹਦਾ।
ਆਪ ਘਰ ਬਣ ਜੂਗਾ, ਘਰ ਮਾੜਾ, ਅਸੀਂ ਕਿਹੜੇ ਬਾਹਰ ਸੌਣ ਡਏ ਆ।
ਆਹੋ, ਤੇ ਕਹਿੰਦੇ ਵੀ ਕੱਲ੍ਹ ਨੂੰ ਮੁੰਡਾ ਵਿਆਹੁਣਾ ਵਾ ਤੇ ਅਗਲਿਆਂ ਨੇ ਘਰ ਵੇਖਣਾ।
ਕੋਈ ਨਹੀਂ, ਅਜੇ ਮੁੰਡਾ ਅਸੀਂ ਹੁਣੇ ਵਿਆਹ ਲੈਣਾ ਵਾ? ਅਜੇ ਮੁੰਡਾ ਸਾਡਾ 20 ਸਾਲਾਂ ਦਾ ਨਹੀਂ ਹੋਇਆ ਤੇ ਅਸੀਂ ਅੱਗੋਂ ਵਿਆਹ ਕੇ ਬਹਿ ਜਾਈਏ।
ਆਹੋ, ਇਹ ਤੇ ਮੈਂ ਵੀ ਕਿਹਾ ਵੀ ਮੁੰਡਾ ਤੇ ਅਜੇ ਛੋਟਾ ਕਿਹੜਾ, ਅਜੇ ਹੁਣੇ ਵਿਆਹੁਣਾ, ਜੇ ਅਸੀਂ ਪੜ੍ਹਾਉਣਾ ਵਾ, ਫਿਰ ਬਾਹਰ ਭੇਜਣਾ ਵਾ, ਫਿਰ ਜਾ ਕੇ ਨਾ ਕੁਛ ਉਹਨੇ ਵੀ ਤਾਂ ਕਮਾਈ ਕਰਨੀ ਆ।
ਕਮਾਈ ਕਰਨੀ ਆ।
ਆਹੋ, ਤੇ ਪਹਿਲਾਂ ਤੇ ਮੇਰੇ ਮਨ ਚ ਆ ਹੀ ਗਈ ਵੀ ਘਰ ਵੀ ਵਾਕਈ ਚਾਹੀਦਾ ਵਾ।
ਨਹੀਂ, ਘਰ ਤੇ ਚਲੋ ਚਾਹੀਦਾ, ਘਰ ਸਾਡਾ ਸੋਹਣਾ ਵਾ, ਸਾਡਾ ਘਰ ਮਾੜਾ ਵਾ?
ਆਹੋ।
ਤੇ ਅਸੀਂ ਕਿਹੜੇ ਬਾਹਰ ਸੌਣ ਡਏ ਆ, ਕੋਈ ਛੱਤ ਤੇ ਸੌਣ ਡਏ ਆ।
ਹਾਂ।
ਤੇ
ਸੱਚ ਨਾ ਮੈਂ ਤੁਹਾਨੂੰ ਦੱਸਿਆ ਨਹੀਂ ਆ ਵੀ ਕੱਲ੍ਹ ਪਰਸੋਂ, ਕੱਲ੍ਹ, ਆਹੋ ਕੱਲ੍ਹ ਹੀ, ਕੱਲ੍ਹ ਆਈ ਸੀ ਸੋਨੀਆ।
ਹਾਂ।
ਮੈਂ ਇੱਥੋਂ ਨਾ ਵੇਖਣ ਡਈ ਸੀ।
ਅੱਛਾ।
ਤੇ ਦੀਦੀ ਨਾਲ ਮਾਰ ਕਿਤੇ ਗੱਲਾਂ ਕਰਨ ਡਈ ਸੀਗੀ।
ਹਾਂ।
ਆਹੋ, ਤੇ ਮੈਨੂੰ ਤਾਂ ਲੱਗਦਾ ਸੀ ਆਪਣੀਆਂ ਹੀ ਗੱਲਾਂ ਕਰਨ ਡਏ ਆ।
ਇਹ ਨਹੀਂ, ਦੋਵੇਂ ਜਣੀਆਂ ਤੂੰ ਛੱਡ ਦੇ ਇਹਨਾਂ ਦੀ ਗੱਲ। ਤੇ ਇਹਨਾਂ ਦੇ ਮਗਰ ਨਾ ਕਿਤੇ ਲੱਗ ਜੀਂ, ਇਹ ਆਪਣੀ ਜਾਇਦਾਦ ਬਣਨੀ ਆ। ਤੇ ਇਹ ਨਾ ਹੋਏ ਵੀ ਤੂੰ ਜੋਧੇ ਦੇ ਨਾਲ ਰੱਟਾ ਪਾ ਕੇ ਬਹਿ ਜੇ। ਤੇ ਬੜੀ ਸੋਹਣੀ ਗੱਲ ਵਾ ਇਹ।
ਹਾਂ।
ਤੇ ਸ਼ਰੀਕ ਜਿਹੜੇ ਉਹ ਜਰਦੇ ਨਹੀਂ ਹੁੰਦੇ ਵੇਖ ਕੇ।
ਆਹੋ, ਇਹ ਤੇ ਹੈ ਹੀ ਓਦਾਂ।
ਉਹ ਵੀ ਆਂਹਦੇ ਵੀ ਇਹ ਵੀ ਪੈਲੀ ਖਰੀਦ ਲੈਣ ਲੱਗੇ ਆ।
ਆਹੋ।
ਤੇ ਕੋਈ ਨਹੀਂ, ਕਿਸੇ ਦੇ ਮਗਰ ਨਾ ਧੀਏ ਲੱਗੀ ਤੂੰ।
ਹਾਂ, ਇਹ ਤੇ ਗੱਲ ਠੀਕ ਆ।
ਐ ਕੰਨ ਸੁਣੀ ਤੇ ਐ ਕੰਨ ਕੱਢਤੀ। ਮੈਨੂੰ ਪੁੱਛਦੀ ਸੀ ਤੇ ਮੈਂ ਦੱਸਿਆ ਤੇ ਉਹ ਗੁੰਮ ਹੀ ਹੋ ਗਈ।
ਤੁਸੀਂ ਸਗੋਂ ਫਿਰ ਦੱਸਣਾ ਹੀ ਨਹੀਂ ਸੀਗਾ।
ਮੈਂ ਤੇ ਚਾਅ ਦੇ ਨਾਲ ਹੀ ਗੱਲ ਕਰ ਲਈ।
ਆਹੋ, ਫਿਰ ਦੱਸਣਾ ਹੀ ਨਹੀਂ ਸੀਗਾ।
ਤੇ ਇੰਨੀ ਗੱਲ ਆਖ ਕੇ ਤੇ ਅੰਦਰ ਨੂੰ ਚਲ ਗਈ। ਗੋਪੀ ਕਿੱਥੇ ਆ? ਮੈਂ ਕਿਹਾ ਗੋਪੀ ਅੰਦਰ ਵਾ। ਤੇ ਤੈਨੂੰ ਜਾ ਕੇ ਚੁੱਕਣਾ ਦੇਣ ਡਿਆ ਵੀ ਜਰੀ ਨਹੀਂ ਨਾ, ਵੇਖ ਲਾ ਫਿਰ।
ਆਹੋ, ਫਿਰ
ਵੀ ਤੂੰ ਪੱਤੀ ਲੈਣ ਆਈ ਆ ਤੇ ਤੂੰ ਪੱਤੀ ਲੈ ਕੇ ਚੱਲ ਜਾ।
ਆਹੋ।
ਓਦਾਂ ਵੇਖ ਲਓ, ਓਦਣ ਆਟੇ ਦੀ ਗੱਲ ਹੋਈ ਤੇ ਕਿੰਨੀਆਂ ਇਹਨਾਂ ਨੇ ਗੱਲਾਂ ਕੀਤੀਆਂ, ਤੇ ਹੁਣ ਵੇਖ ਲਓ ਜ਼ਰੂਰਤ ਪੈ ਹੀ ਗਈ ਨਾ।
ਪੈ ਹੀ ਜਾਂਦੀ ਆ ਬੰਦੇ ਨੂੰ।
ਪੈ ਹੀ ਜਾਂਦੀ ਆ ਉਹ।
ਮੈਂ ਤਾਂ ਤੈਨੂੰ ਆਖਿਆ ਵੀ ਧੀਏ, ਗੁਆਂਢ ਦੇ ਨਾਲ ਨਾ ਬੁਰੇ ਨਹੀਂ ਬਣੀਦਾ ਹੁੰਦਾ। ਇੱਕ ਵੇਲੇ ਤੇ ਗਲੀ ਦੇ ਕੱਖ ਦੀ ਵੀ ਲੋੜ ਪੈ ਜਾਂਦੀ ਆ।
ਆਹੋ, ਪੈ ਤੇ ਜਾਂਦੀ ਆ, ਪਰ ਹੁਣ ਗੁਆਂਢ ਚੰਗਾ ਹੀ ਹੋਵੇ ਤੇ ਫੇਰ ਹੀ ਆ ਨਾ।
ਓਦਣ ਆਟੇ ਤੋਂ ਗੱਲਾਂ ਕੀਤਾ ਤੇ ਅੱਜ ਆ ਗਈ ਕਿ ਨਹੀਂ ਪੱਤੀ ਲੈਣ?
ਆਹੋ।
ਅਸੀਂ ਤੇ ਨਹੀਂ ਓਦਣ ਦੇ ਗਏ।
ਆਹੋ।
ਤੇ ਨਾਲੇ ਸਾਡੀ ਪੈਲੀ ਤੋਂ ਮੇਰੇ ਨਾਲ ਇੰਨਾ ਬੋਲੀ ਤੇ ਸ਼ਰਮ ਕਰਦੀ ਵੀ ਮੇਰੇ ਨਾਲ ਇੰਨੀ ਐ, ਮੈਂ ਓਦਣ ਬੋਲੀ ਆ ਤੇ ਮੈਂ ਅੱਜ ਉਹਨਾਂ ਦੇ ਘਰ ਪੱਤੀ ਲੈਣ ਚੱਲ ਚੱਲੀ। ਇਹ ਬੇਸ਼ਰਮੀ ਆ ਜਾਂਦੇ।
ਓਦਾਂ ਨਾ ਵੇਖ ਲਓ, ਓਦਣ ਮੈਨੂੰ ਕਵੇ 8 ਦਿਨ ਦੂਜਾ ਪਹਿਲਾਂ ਆਟਾ, ਜਾਂ 8 ਦਿਨ ਦਾ ਆਟਾ ਹੋਵੇ ਤੇ ਪਹਿਲਾਂ ਹੀ ਆਟਾ ਪਿਹਾ ਲਈਦਾ ਵਾ, ਤੇ ਹੁਣ ਸੌਦਾ ਕਿੱਦਾਂ ਮੁੱਕ ਗਿਆ।
ਆਹ, ਸੌਦਾ ਕਿੱਦਾਂ ਮੁੱਕ ਗਿਆ।
ਆਹੋ।
ਨਹੀਂ ਤੇ ਸੌਦਾ ਥੋੜਾ ਹੋਵੇ ਤੇ ਜੀ ਨੂੰ ਕੋ ਹੁੰਦਾ ਹੈ ਤੇ ਸੌਦਾ ਹੈ ਨਹੀਂ ਗਾ, ਤੇ ਅਸੀਂ ਕਿੱਥੇ ਲੈਣ ਜਾਵਾਂਗੇ?
ਆਹੋ। ਨਹੀਂ, ਫਿਰ ਮੈਂ ਵੀ ਕਿਹਾ, ਮੈਂ ਕਿਹਾ ਮੈਂ ਮੰਗਾ ਲਿਆ ਸੌਦਾ ਤੇ ਤੁਸੀਂ ਲੈ ਜਾਓ, ਫਿਰ ਮੈਂ ਪੈਕਟ ਹੀ ਫੜਾਤਾ।
ਚੰਗਾ ਨੱਕ ਵੱਢਿਆ ਈ।
ਆਹੋ।
ਉਹ ਨਹੀਂ, ਚੰਗਾ ਨੱਕ ਵੱਢਿਆ ਈ।
ਆਹੋ।
ਚੱਲ ਚੰਗਾ ਹੋਇਆ।
ਚਾਹ ਪੀਣੀ ਫਿਰ ਤੁਸੀਂ? ਬਣਾ ਦਾਂ ਮੈਂ ਤੁਹਾਨੂੰ?
ਨਹੀਂ, ਚਾਹ ਨਹੀਂ ਮੈਂ ਪੀਣੀ, ਅੱਗੇ ਪੀਤੀ ਆ।
ਆਹੋ, ਤੇ ਮੈਂ ਕਿਹਾ ਪੀਣੀ ਆ ਤੇ ਬਣਾ ਚਲੋ ਠੀਕ ਆ।
ਨਹੀਂ, ਨਹੀਂ, ਘੜੀ ਮੁੜੀ ਕੀ ਚਾਹ ਪੀਣੀ। ਤੂੰ ਪੀਣੀ ਆ ਤੇ ਬਣਾ ਲਾ।
ਚਲੋ ਠੀਕ ਆ, ਮੈਂ ਆਪਣੇ ਜੋਗੀ ਫਿਰ ਬਣਾ ਲੈਂਦੀ।
ਹਾਂ, ਬਣਾ ਲਾ, ਕੋਈ ਨਹੀਂ। ਦੱਸ ਜਰੀ ਨਹੀਂ ਉਹ, ਵੇਖ ਲਾ, ਨਹੁੰ ਨੂੰ ਜਾ ਕੇ ਤੇ ਚੁੱਕਣਾ ਦੇਣ ਡਿਆ ਪਈ ਮੇਰੀ। ਇਸ ਤਰ੍ਹਾਂ ਦੇ ਸ਼ਰੀਕ ਹੁੰਦੇ ਈ ਬਾਬਾ, ਸ਼ਰੀਕਾਂ ਕੋ ਤੇ ਰੱਬ ਹੀ ਫਨਾਹ। ਇੱਥੋਂ ਭੇਤ ਲੈ ਲੈਣਾ ਤੇ ਉੱਥੇ ਜਾ ਕੇ ਤੇ ਚੁਗਲੀਆਂ ਕਰਨ ਡਿਆ ਪੈਣਾ।